Over the horizon. Over the horizon. One, two, three, four. Over the horizon. Oh yeah. Over the horizon. One, two, three, four. Over the
ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ Azad Bharat News. ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ Azad Bharat News. ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ। ਸਾਡਾ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਰੋਹਿਤ ਆਜ਼ਾਦ ਵੱਲੋਂ ਪਿਆਰ ਭਰੀ ਨਮਨ ਤੇ ਮੈਂ ਸਵਾਗਤ ਕਰਦਾ ਹਾਂ ਅੱਜ ਦੀ ਇਸ ਰਿਪੋਰਟ ਵਿੱਚ। ਇਹ ਰਿਪੋਰਟ ਜਿਹੜੀ ਹੈਗੀ ਹੈ, ਬਹੁਤ ਖਾਸ ਰਿਪੋਰਟ ਜਿਹੜਾ ਬਣਦੀ ਨਜ਼ਰ ਆ ਰਹੀ ਹੈ। ਆਪਾਂ ਕਹਿ ਦਈਏ ਇਹ ਡਿੱਗੀਆਂ ਹੈ ਪੁਰਾਣੀਆਂ, ਇਹ ਬਾਬਾ ਜੀਵਨ ਸਿੰਘ ਨਗਰ ਹੈ। ਇਹ ਆਪਾਂ ਕਹਿ ਦਈਏ ਜਿਹੜਾ ਹੈਗਾ, ਤੁਸੀਂ ਇਹ ਦੇਖ ਰਹੇ ਹੋ, ਇੱਥੇ ਕੋਈ ਫੁੱਲ ਬੂਟੇ ਨਹੀਂ ਲੱਗੇ, ਨਾ ਹੀ ਇੱਥੇ ਕੋਈ ਚਾਰ ਚੰਨ ਲੱਗੇ ਆ ਸ਼ਹਿਰ ਦੇ ਵੀ ਜਿਹੜਾ ਹੈਗਾ ਵੀ ਵਿਕਾਸ ਕੀਤਾ ਕਿਸੇ ਨੇ ਵੀ ਇਹਨੂੰ ਕੋਈ ਚਾਰ ਚੰਨ ਲੱਗਿਆ ਹੋਵੇ। ਇਹ ਉਹ ਚੀਜ਼ ਨਹੀਂ, ਇਹ ਚੀਜ਼ ਡਿੱਗੀ ਆ, ਬੰਦ ਪਈਆਂ ਡਿੱਗੀਆਂ। ਇੱਥੇ ਬਾਬਾ ਜੀਵਨ ਸਿੰਘ ਨਗਰ ਦਾ ਹਿੱਸਾ, ਇੱਥੇ ਵਾਰਡ ਨੰਬਰ ਆਪਾਂ 7 ਕਹਿ ਸਕਦੇ ਹਾਂ। 7 ਦੇ ਇੱਥੇ ਜਿਹੜੇ ਸੁੱਖੀ ਜੀ ਐਮਸੀ ਨੇ, ਸੁਖਵਿੰਦਰ ਸਿੰਘ ਸੁੱਖੀ ਜੀ, ਉਹਨਾਂ ਦੀ ਮਾਤਾ ਜੀ ਐਮਸੀ, ਉਹਨਾਂ ਨਾਲ ਵੀ ਆਪਾਂ ਜੇ ਮਿਲਾਵਾਂਗੇ, ਜੇ ਉਹ ਰਾਬਤਾ ਕਾਇਮ ਹੋਇਆ ਉਹਨਾਂ ਨਾਲ, ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ। ਪਰ ਉਸ ਤੋਂ ਪਹਿਲਾਂ ਸਾਡੇ ਨਾਲ ਇੱਥੇ ਮੁਹੱਲਾ ਵਾਸੀ ਜੁੜੇ ਨੇ, ਨਾਲ ਇੱਥੇ ਕੁਝ ਲੋਕ ਜੁੜੇ ਨੇ ਹੋਰ, ਜਿਹੜੇ ਇੱਥੇ ਲੋਕ ਕਹਿੰਦੇ ਨੇ ਵੀ ਇੱਥੇ ਕੁੱਤੇ ਵੀ ਡਿੱਗੇ ਨੇ ਤੇ ਨਾਲ ਇੱਥੇ ਇਨਸਾਨ ਵੀ ਡਿੱਗੇ ਨੇ। ਕੁੱਤਿਆਂ ਨੂੰ ਤਾਂ ਹੋ ਸਕਦਾ ਬਚਾਇਆ ਵੀ ਗਿਆ ਹੋਵੇ ਲੋਕਾਂ ਨੇ, ਜਿਹੜਾ ਹੈਗਾ ਹੱਥਾਂ ਤੇ ਸੱਟਾਂ ਵੀ ਮਰਾਈਆਂ ਹੋਣ ਕੁੱਤੇ ਨੂੰ ਬਚਾਉਂਦੇ ਹੋਏ, ਪਰ ਇਨਸਾਨ ਨਹੀਂ ਬਚੇ।
ਇਨਸਾਨਾਂ ਨੂੰ ਨਹੀਂ ਬਚਾ ਸਕੇ, ਪਰ ਕੁੱਤਿਆਂ ਨੂੰ ਜ਼ਰੂਰ ਬਚਾਇਆ ਗਿਆ ਜਿਹੜਾ ਹੈਗਾ। ਇਹ ਚਲੋ ਸਰਕਾਰ ਦੀ ਦੇਣ ਆ, ਆਪਣੇ ਹੁਣ ਜਿਹੜੀ ਸਰਕਾਰ ਆ ਉਹਨਾਂ ਦੀ ਦੇਣ ਆ, ਜਾਂ ਆਪਾਂ ਪਹਿਲਾਂ ਵਾਲੀ ਸਰਕਾਰ ਦੀ ਕਹਿ ਦਈਏ, ਜਿਵੇਂ ਵੀ ਆ। ਉਹ ਕਹਿੰਦੇ ਨੇ ਵੀ ਲੋਕ ਵੀ ਸਾਡੇ ਨਾਲ ਜਿਹੜੀ ਗੱਲ ਕਰਦੇ ਨੇ, ਉਹ ਇਹ ਕਹਿੰਦੇ ਨੇ ਵੀ ਇਹ ਡਿੱਗੀਆਂ ਇੱਥੇ ਬੰਦ ਕਰਕੇ ਇੱਥੇ ਜਿਹੜਾ ਹੈਗਾ ਉਹ ਪਾਸੇ ਲਗਾਈਆਂ ਜਾ ਚੁੱਕੀਆਂ ਨੇ, ਜਿੱਥੇ ਉਹ ਦੇਵੀ ਵਾਲਾ ਰੋਡ ਤੇ ਜਿਹੜਾ ਇਹਨਾਂ ਨੇ ਨਵਾਂ ਲਾਇਆ, ਉੱਥੇ ਜਿਹੜਾ ਹੈਗਾ ਮਤਲਬ ਕੀਤਾ ਵਾ ਉਸ ਕਰਤੇ ਇਹ ਚੀਜ਼ ਖਤਮ ਹੋ ਗਈ ਆ, ਪਰ ਆਹ ਚੀਜ਼ ਉਵੇਂ ਹੀ ਆ। ਇੱਥੇ ਸਾਰਾ ਗੰਦ ਨਾਲ ਭਰਿਆ ਜਿਹੜਾ ਹੈਗਾ, ਪੂਰੀ ਡਿੱਗੀ ਆ, ਬਹੁਤ ਲੰਮੀ ਜਿਹੜਾ ਹੈਗਾ ਥੱਲੇ ਡੂੰਘੀ ਡਿੱਗੀ ਇਹਨੂੰ ਕਹਿ ਸਕਦੇ ਆ, ਉਵੇਂ ਹੀ ਪਈ ਆ। ਹਾਂਜੀ, 50 ਫੁੱਟ ਤੱਕ ਜਿਹੜਾ ਹੈਗਾ ਲੋਕ ਕਹਿ ਰਹੇ ਨੇ ਵੀ ਇਹ ਡਿੱਗੀ ਡੂੰਘੀ ਆ। ਇਹ ਚੀਜ਼ ਖਤਮ ਹੋ ਗਈ ਆ, ਪਰ ਇਸ ਨੂੰ ਖਤਮ ਨਹੀਂ ਕੀਤਾ ਗਿਆ। ਇਹ ਚੀਜ਼ ਨੂੰ ਇਸ ਆ ਜਿਹੜਾ ਹੈਗਾ ਪਿੱਛੇ ਹੋਰ ਵੀ ਹੈਗਾ ਇੱਕ ਇੱਥੇ ਹਿੱਸਾ, ਇਹ ਵੀ ਗੋਲ ਡਿੱਗੀ ਜਿੱਥੇ ਪਾਣੀ ਵਾਲਾ ਹੈਗਾ। ਇਹ ਇੱਥੇ ਹੁਣ ਕਹਿੰਦੇ ਵੀ ਨਸ਼ਿਆਂ ਦਾ ਜਿਹੜਾ ਹੈਗਾ ਅੱਡਾ ਬਣ ਗਿਆ। ਲੋਕ ਵੀ ਨਸ਼ੇੜੀ ਜਿਹੜੇ ਨਸ਼ੇ ਕਰਨ ਲੱਗੇ ਨੇ ਇੱਥੇ ਆ ਕੇ। ਤੇ ਹੋਰ ਥਾਂ ਇਹ ਕਿਸੇ ਚੀਜ਼ 'ਚ ਪ੍ਰਯੋਗ ਨਹੀਂ ਹੁੰਦੀ। ਸਿਰਫ ਇੰਨੀ ਕੁ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਜੁੜੇ ਨੇ ਸਤਨਾਮ ਸਿੰਘ ਬੱਬੂ ਜੀ ਆਪਣੇ ਨਾਲ ਜੁੜੇ। ਨਮਸਕਾਰ ਜੀ।
ਨਮਸਕਾਰ ਜੀ ਸਾਰੇ ਪੱਤਰਕਾਰਾਂ ਦਾ ਵੀਰਾਂ ਦਾ, ਤੇ ਮੇਰੇ ਮੁਹੱਲਾ ਨਿਵਾਸੀ ਖੜੇ ਹੋਏ ਨੇ ਨਾਲ। ਪਰ ਇਹ ਡਿੱਗੀਆਂ ਬਹੁਤ ਟਾਈਮ ਦੀਆਂ ਬੰਦ ਹੋ ਚੁੱਕੀਆਂ ਜੀ, ਤੇ ਪਰ ਫਿਰ ਵੀ ਇੱਥੇ ਤੁਸੀਂ ਆ ਦੇਖੋ ਕਿੰਨਾ ਗੰਦ, ਤੇ ਅਣਜਾਣ ਬੰਦਾ ਆਣ ਕੇ ਅਗਲਾ ਕਹਿੰਦਾ ਵੀ ਸਿੱਧਾ ਲੰਘੇ ਨੇ ਰਸਤਾ ਤੋਂ ਵਿੱਚ ਡਿੱਗ ਸਕਦਾ ਇਹਦੇ ਵਿੱਚ। ਤੇ ਕਾਫੀ ਬੰਦਿਆਂ ਦੀ ਇੱਥੇ ਮੌਤ ਵੀ ਹੋ ਚੁੱਕੀ ਹੈ। ਰਾਤ ਕੱਲ ਪਰਸੋਂ ਤੇ ਕੁੱਤਾ ਵੀ ਡਿੱਗਿਆ ਜੀ, ਮਸਾਂ ਉਹਨਾਂ ਨੂੰ ਕੱਢਿਆ ਗਿਆ ਵਿੱਚੋਂ।
ਜੀ।
ਪਰ ਆਪਾਂ ਕਹਿੰਦੇ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਕਹਿਣਾ ਚਾਹੁੰਦੇ ਵੀ ਇਹਨੂੰ ਸਾਫ਼ ਕਰਕੇ ਜਾਂ ਇਹਨੂੰ ਉੱਤੇ ਢੱਕਣ ਰੱਖਿਆ ਜਾਵੇ ਤੇ ਜਾਂ ਇਹਨੂੰ ਬੰਦ ਕੀਤਾ ਜਾਵੇ।
ਜੀ।
ਤੇ ਬਾਕੀ ਸਾਡੀ ਤਾਂ ਬੇਨਤੀ ਆ।
ਜੀ।
ਤੇ ਆਪਾਂ ਇਹ ਕਹਿੰਦੇ ਵੀ ਵੇਖੋ ਕਿੰਨਾ ਗੰਦ ਆ, ਸਾਨੂੰ ਬਿਮਾਰੀਆਂ ਦਾ ਘਰ, ਤੇ ਸਾਡੇ ਕਿੰਨੇ ਨਾ ਆਸ-ਪਾਸ ਤੁਸੀਂ ਵੇਖੋ ਕਿੰਨੇ ਘਰ ਆ।
ਜੀ।
ਤੇ ਬਾਕੀ ਇਹਦੀ ਸਫਾਈ ਕਰਾਈ ਜਾਵੇ ਨਗਰ ਕੌਂਸਲ ਵਾਲੀ, ਉਹਦੇ ਚਾਰ ਚੁਫੇਰੇ ਕੰਧਾਂ ਸਾਰੀਆਂ ਢਾਈਆਂ ਗਈਆਂ, ਇਹਨੂੰ ਉੱਚੀਆਂ ਕਰਾਈਆਂ ਜਾਣ।
ਜੀ।
ਤੇ
ਜੀ, ਜਿਵੇਂ ਆਪਾਂ ਕਹਿ ਦਈਏ ਵੀ ਇਹ ਸਥਾਨਕ ਜਿਹੜੇ ਹੈਗੇ ਨਿਵਾਸੀ ਇਹ ਕਹਿ ਰਹੇ ਨੇ ਵੀ ਇਹ ਚੀਜ਼ ਡਿੱਗੀਆਂ ਦਾ ਜਿਹੜਾ ਹੈਗਾ ਇੱਥੋਂ ਖਤਮ ਕਰਕੇ ਇੱਥੇ ਦੇਵੀਆ ਰੋਡ ਤੇ ਲੈ ਕੇ ਜਾ ਚੁੱਕੇ ਨੇ, ਵੀ ਇਹ ਜਗ੍ਹਾ ਜਿਹੜੀ ਹੈਗੀ ਹੈ ਵਿਅਰਥ ਆ। ਆਪਾਂ ਇਹ ਜਗ੍ਹਾ ਨੂੰ ਸਰਕਾਰ ਕਿਸੇ ਹੋਰ ਤਰੀਕੇ ਨਾਲ, ਕਿਸੇ ਚੰਗੇ ਰੂਪ 'ਚ, ਕਿਸੇ ਪਾਰਕ 'ਚ, ਕਿਸੇ ਸਕੂਲ 'ਚ, ਕਿਸੇ ਹੋਰ ਜਿਹੜਾ ਹੈਗਾ ਬਜ਼ੁਰਗਾਂ ਦਾ ਜਿਹੜਾ ਹੈਗਾ ਕੋਈ ਕੰਮ ਆਵੇ, ਵੀ ਇਹੋ ਜਿਹੀ ਥਾਂ ਬਣ ਸਕਦੀ।
ਅਸੀਂ ਤਾਂ ਬਹੁਤ ਵਾਰੀ ਬੇਨਤੀ ਕਰ ਚੁੱਕੇ ਹਾਂ ਭੁਪਿੰਦਰ ਸਿੰਘ ਸੱਗੂ ਜੀ ਨੂੰ, ਨਗਰ ਕੌਂਸਲ ਨੂੰ, ਵੀ ਇਹਨੂੰ ਪਾਰਕ ਦੇ ਰੂਪ ਦੇ ਵਿੱਚ ਇਹਨੂੰ ਬਣਾਇਆ ਜਾਵੇ।
ਜੀ। ਜੀ।
ਵੀ ਇੱਥੇ ਨੇੜੇ ਤੇੜੇ ਕੋਈ ਪਾਰਕ ਨਹੀਂ, ਚਲੋ ਜਿਹੜੇ ਬਜ਼ੁਰਗ ਬੰਦੇ ਆ ਜਾਂ ਬੱਚੇ ਆ ਇੱਥੇ ਖੇਡਣ ਤੇ ਬਜ਼ੁਰਗ ਬੈਠਣ ਇੱਥੇ।
ਜੀ। ਜੀ।
ਤੇ ਤੋਰਾ ਫੇਰਾ ਇਹਨਾਂ ਤੋਂ ਨਹੀਂ ਹੁੰਦਾ ਹੈਗਾ, ਤੇ ਇੱਥੇ ਬੈਠਣ ਆਣ ਕੇ ਆਪਦਾ।
ਜੀ। ਜੀ, ਹੋਰ ਬੰਦੇ ਵੀ ਆਪਣੇ ਨਾਲ ਇੱਥੇ ਜੁੜੇ ਨੇ। ਕੀ ਨਾਮ ਹੈ ਜੀ ਤੁਹਾਡਾ?
ਗੁਰਚਰਨ ਸਿੰਘ ਜੀ।
ਜੀ, ਕੀ ਕਹਿਣਾ?
ਮਤਲਬ ਇਹ ਤਾਂ ਬੰਦ ਹੀ ਹੋਣੀ ਚਾਹੀਦੀ ਕਿ ਵੀ ਬੰਦਾ ਜਦੋਂ ਇਹ ਨਵਾਂ ਬਣ ਗਿਆ ਦੇਵੀਆ ਰੋਡ ਤੇ, ਇਹ ਤਾਂ ਵੈਸੇ ਹੈ ਵੀ ਇਹਦੇ ਵਿੱਚ ਡਿੱਗ ਸਕਦਾ ਕੋਈ ਵੀ, ਹੁਣ ਵੀ ਡਿੱਗ ਸਕਦਾ, ਕਿਉਂਕਿ ਲੰਘਦੇ ਟੱਪਦੇ ਹੁਣ ਲੋਕੀ ਇੱਧਰ ਦੀ ਗਈ ਹੈ, ਉਹ ਸੜਕ ਤਾਂ ਨਹੀਂ ਕੋਈ ਜਾਂਦਾ ਨਹੀਂ, ਇੱਧਰ ਹੀ ਲੰਘਦੇ ਟੱਪਦੇ ਆ।
ਜੀ। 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 ਜੀ।
ਕੋਈ ਵੀ ਡਿੱਗ ਮੰਨ ਲਓ ਵੀ ਨਹੀਂ ਹੋਇਆ ਪਿਆ ਪੂਰਾ ਇਹ।
ਜੀ। ਜੀ।
ਅਸੀਂ ਤਾਂ ਕਹਿੰਦੇ ਆ ਵੀ ਇੱਥੇ ਪਾਰਕ ਬਣਨੀ ਚਾਹੀਦੀ ਹੈ।
ਜੀ।
ਮੰਨ ਲਓ ਹੁਣ ਜਿਹਨੂੰ ਬੰਦੇ ਨੂੰ ਬਹੁਤ ਬੱਚੇ ਜਿਹੜੇ ਨਸ਼ਿਆਂ ਤੇ ਲੱਗੇ ਹੋਏ ਹੈਗੇ, ਅਸੀਂ ਕਹਿੰਦੇ ਇੱਥੇ ਕੋਈ ਪਾਰਕ ਬਣ ਜੇ, ਕੋਈ ਹੋਰ ਸਹੂਲਤ ਹੋ ਜੇ ਇੱਥੇ, ਕੋਈ ਜਵਾਕ ਸਾਡੇ ਇੱਥੇ ਖੇਡਣ ਖੂਡਣ, ਕੋਈ ਉਹਨਾਂ ਦਾ ਨਸ਼ਿਆਂ ਵਾਲੇ ਪਾਸੋਂ ਧਿਆਨ ਹਟੇ ਤੇ ਖੇਡਾਂ ਵਾਲੇ ਪਾਸੇ ਜਾਵੇ।
ਜੀ। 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 ਜੀ।
ਇੱਥੇ ਅਸੀਂ ਤਾਂ ਕਹਿੰਦੇ ਵੀ ਪਾਰਕ ਬਣੇ, ਬਹੁਤ ਵਧੀਆ ਚੀਜ਼ ਆ ਵੀ ਪਾਰਕ ਬਣ ਜੇ ਤੇ ਸਾਨੂੰ ਬਹੁਤ ਵਧੀਆ।
ਜੀ। ਜੀ।
ਅਸੀਂ ਕਿਹਾ, ਬਹੁਤ ਜਣਿਆਂ ਨੂੰ ਕਿਹਾ ਹੋਇਆ ਪਾਰਕ ਬਾਰੇ ਤਾਂ, ਪਰ ਕੋਈ ਗੱਲ ਨਹੀਂ ਸੁਣਦਾ।
ਜੀ। ਜੀ।
ਵੋਟਾਂ ਵਾਲੇ ਆਉਂਦੇ ਬਸ ਵੋਟਾਂ ਲੈ ਕੇ ਬਸ।
ਜੀ। ਨਹੀਂ, ਕਿਹਦੇ ਨਾਲ ਗੱਲ ਹੋਈ ਹੈ ਤੁਹਾਡੀ ਇਸ?
ਗੱਲ ਉਹਨਾਂ ਨੇ ਦੱਸਿਆ, ਸਤਨਾਮ ਨੇ ਦੱਸਿਆ, ਭਿੰਦਰ ਸੱਗੂ ਨੇ ਵੀ ਭਾਈ ਰਾਹੁਲ ਨੂੰ ਵੀ ਬਕਾਇਦਾ ਨੋਟਿਸ ਦਿੱਤਾ, ਅਰਜੀ ਦਿੱਤੀ ਗਈ, ਸਾਈਨ ਵਗੈਰਾ ਸਾਰਾ ਕੁਝ ਕੀਤਾ।
ਜੀ।
ਜਦੋਂ ਭਾਈ ਰਾਹੂ ਹਲਕਾ ਇੰਚਾਰਜ ਸੀ ਉਦੋਂ ਇੱਥੇ ਆਪਣੇ ਕੋਟਕਪੂਰੇ, ਉਹਨਾਂ ਨੂੰ ਵੀ ਕਿਹਾ ਸੀਗਾ, ਪਰ ਨਹੀਂ ਕੋਈ ਗੱਲ ਬਣੀ।
ਜੀ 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 ਜੀ। ਨਹੀਂ, ਇਹਦਾ ਜ਼ਿੰਮੇਵਾਰ ਕੌਣ ਹੈ ਇਹ ਚੀਜ਼ ਦਾ? ਵੀ ਇਹ ਤੁਸੀਂ ਕਹਿੰਦੇ ਵੀ ਡਿੱਗੀ ਇੱਥੋਂ ਖਤਮ ਹੋ ਕੇ ਉੱਥੇ ਜਾ ਵੜੀ, ਪਰ ਇਸ ਵੱਲ ਧਿਆਨ ਨਹੀਂ ਦੇ ਰਿਹਾ, ਇਹਦਾ ਜ਼ਿੰਮੇਵਾਰ ਕੌਣ ਹੈ?
ਨਗਰ ਕੌਂਸਲ ਹੀ ਹੈ ਜੀ, ਨਗਰ ਕੌਂਸਲ ਦੇ ਅਧੀਨ ਹੀ ਹੈਗੀ ਇਹ, ਹੋਰ ਤਾਂ ਕੋਈ ਨੀ ਜ਼ਿੰਮੇਵਾਰ ਹੈਗਾ।
ਜੀ ਜੀ ਜੀ
ਜੇ ਆਪਾਂ ਹੁਣ ਕਹਿ ਦਈਏ ਹੋਰ ਕੋਈ ਕਿਹਨੂੰ, ਹੋਰ ਕਿਸੇ ਨੂੰ ਕਹਿ ਦਈਏ।
ਜੀ
ਇੱਕ ਦਿਨ ਅਸੀਂ ਉਹਨਾਂ ਨੂੰ ਰੋਕਿਆ ਇੱਥੇ ਜਿਹੜੇ ਪਾਣੀ ਡਿਸਪੋਜ਼ਲ ਇੱਥੇ ਕਰਨ ਆਉਂਦੇ ਢੇਰੀ, ਉਹ ਕਹਿੰਦੇ ਵੀ ਤੁਸੀਂ ਨਗਰ ਕੌਂਸਲ ਨੂੰ ਜਾ ਕੇ ਕਹੋ, ਅਸੀਂ ਤੇ ਸਾਡਾ ਤਾਂ ਵੀ ਇਸ ਨਗਰ ਕੌਂਸਲ ਦੇ ਅਧੀਨ ਹੀ ਇਹ ਹੈਗਾ ਇੱਧਰ, ਅਸੀਂ ਤੇ ਇੱਥੇ ਡੋਲਾਂਗੇ ਪਾਣੀ।
ਜੀ ਜੀ ਜੀ
ਹੁਣ ਦੱਸ ਲੜਾਈ ਦਾ ਘਰ ਹੈ ਇੱਥੇ ਦਾ ਫਿਰ।
ਜੀ
ਇੱਕ ਇੱਧਰ ਟੇਢਾ ਕਰਕੇ ਲਾ ਲੈਂਦੇ ਆ, ਨਾ ਕਿਸੇ ਨੂੰ ਲੰਘਣ ਟੱਪਣ ਦਿੰਦੇ, ਨਾ ਕਿ ਲੈਣਾ ਦੇਣਾ।
ਜੀ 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 ਜੀ। ਹੋਰ ਲੋਕ ਵੀ ਇੱਥੇ ਜੁੜੇ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਕੀ ਨਾਮ ਹੈ ਤੁਹਾਡਾ?
ਕਸ਼ਮੀਰ ਸਿੰਘ ਹੈ ਜੀ।
ਜੀ, ਕੀ ਕਹਿਣਾ ਤੁਹਾਡਾ ਇੱਥੇ ਡਿੱਗੀਆਂ ਨੂੰ ਲੈ ਕੇ?
ਇਹ ਜਿਹੜਾ ਸੀਵਰੇਜ ਪਲਾਂਟ ਹੈ ਜੀ, ਇਹ ਪਹਿਲਾਂ ਹੀ ਬਦਲ ਕੇ ਇੱਥੋਂ ਦੇਵੀ ਵਾਲੇ ਰੋਡ ਤੇ ਕਾਫੀ ਟਾਈਮ ਹੋ ਜਾ ਚੁੱਕਿਆ ਹੈ।
ਜੀ।
ਤੇ ਇਹ ਮੰਨ ਲਓ ਦੇਖੀ ਜਾਂਦੇ ਤੁਸੀਂ, ਇਹ ਭਰਿਆ ਪਿਆ, ਇਹਦੇ ਵਿੱਚ ਪਹਿਲਾਂ ਦੋ ਬੰਦਿਆਂ ਦੀ ਡੈਥ ਵੀ ਹੋ ਚੁੱਕੀ ਆ ਤੇ ਪਰਸੋਂ ਇਹਦੇ ਵਿੱਚ ਇੱਕ ਕੁੱਤਾ ਡਿੱਗ ਗਿਆ ਸੀਗਾ ਤੇ ਉਹਨੂੰ ਮਸਾਂ ਵਿੱਚੋਂ ਬਚਾਇਆ।
ਜੀ। ਜੀ ਜੀ। ਲੋਕ ਇਹੀ ਕਹਿ ਰਹੇ ਨੇ ਵੀ ਇੱਥੇ ਕੁੱਤਾ ਤਾਂ ਬਚ ਗਿਆ ਪਰ ਇਨਸਾਨ ਨਹੀਂ ਬਚਿਆ।
ਨਹੀਂ ਬਚੇ ਜੀ, ਨਹੀਂ ਬਚੇ।
ਜੀ
ਤੇ ਇਹ ਨਗਰ ਕੌਂਸਲ ਦੀ ਨਾਕਾਮੀ ਹੈ ਜੀ। ਮੈਂ ਤਾਂ ਕਹਿੰਦਾ ਮਹੱਲੇ ਦਾ ਪ੍ਰਧਾਨ ਹੋਵੇ ਤੇ ਆਪਣੇ ਮਹੱਲੇ ਦਾ ਸੁਧਾਰ ਹੀ ਨਾ ਕਰ ਸਕੇ।
ਜੀ।
ਇਹ ਤੇ ਮੌਕੇ ਤੇ ਪ੍ਰਧਾਨ ਨੂੰ ਵੀ ਵੈਸੇ ਆਉਣਾ ਚਾਹੀਦਾ ਇੱਥੇ। ਮੰਨ ਲਓ ਨਿੱਕੇ ਨਿੱਕੇ ਬੱਚੇ ਆ, ਘਰ ਸਾਹਮਣੇ ਤੁਸੀਂ ਦਿਖਾ ਸਕਦੇ ਹੋ, ਨਿੱਕੇ ਨਿੱਕੇ ਬੱਚੇ ਇੱਥੇ ਖੇਡਦੇ ਆ, ਕਿਸੇ ਟਾਈਮ ਕੋਈ ਵੀ ਹਾਦਸਾ ਵਾਪਰ ਸਕਦਾ।
ਜੀ ਜੀ ਜੀ
ਤੇ ਇੱਥੇ ਮੰਨ ਲਾ ਗੌਰ ਕਰਨੀ ਚਾਹੀਦੀ ਥੋੜ੍ਹੀ ਜਿਹੀ ਮਹੱਲੇ ਦੇ ਵਿੱਚ।
ਜੀ ਜੀ
ਤੇ ਬਾਕੀ ਇੱਧਰ ਜਿਹੜੇ ਕਮਰੇ ਹੈਗੇ ਆ, ਇੱਥੇ ਨਸ਼ੇੜੀਆਂ ਨੇ ਅੱਡੇ ਬਣਾ ਰੱਖੇ ਆ ਇੱਥੇ,
ਜੀ
ਉਹ ਦਿਖਾਓ, ਉਹ ਵੀ ਉਹ ਕਮਰਾ ਦਿਖਾਓ, ਆਹ ਕਮਰਾ ਦਿਖਾਓ
ਤੇ ਜੋ ਵੀ ਹੈ ਇੱਥੇ ਮੰਨ ਲਓ ਜਿੰਨਾ ਵੀ ਨਸ਼ਾ ਹੈਗਾ ਇੱਥੇ ਆਣ ਕੇ ਸਾਰੇ ਕਰਦੇ ਆ। ਕਮਰਾ ਬਣਿਆ, ਕਮਰੇ ਦੇ ਵਿੱਚ ਤੁਸੀਂ ਜਾ ਕੇ ਦੇਖ ਸਕਦੇ ਹੋ, ਸਰਿੰਜਾਂ ਵਗੈਰਾ ਸਾਰਾ ਕੁਝ ਉੱਥੇ ਪਿਆ ਹੋਊਗਾ।
ਜੀ ਜੀ ਜੀ
ਤੇ ਇਸ ਵਾਸਤੇ ਮੰਨ ਲਓ ਵੀ ਇੱਧਰ ਗੌਰ ਕਰਨੀ ਚਾਹੀਦੀ ਆ ਥੋੜ੍ਹੀ ਜਿਹੀ।
ਜੀ
ਤੇ ਬਾਕੀ ਧੰਨਵਾਦ ਤੁਹਾਡਾ ਇੱਥੇ ਪਹੁੰਚ।
ਜੀ ਜੀ। ਬਹੁਤ ਵਧੀਆ ਗੱਲ ਕਹੀ ਕਸ਼ਮੀਰ ਜੀ ਨੇ। ਇਹ ਕਹਿੰਦੇ ਵੀ ਇਹ ਜਿਹੜਾ ਮੁੱਦਾ ਹੱਲ ਹੋਣਾ ਚਾਹੀਦਾ, ਇਹ ਜਿਹੜਾ ਹੈਗਾ ਆਪਾਂ ਕਹਿ ਦਈਏ ਹੋਰ ਵੀ ਇੱਥੇ ਲੋਕ ਜੁੜੇ ਹੋਏ, ਹੋਰਾਂ ਨਾਲ ਵੀ ਮਿਲਾਵਾਂਗੇ। ਪਹਿਲਾਂ ਇੱਕ ਕਿਸੇ ਹੋਰ ਇਨਸਾਨ ਨੇ। ਕੀ ਨਾਮ ਹੈ ਤੁਹਾਡਾ?
ਜੀ ਮੇਰਾ ਰਿੰਕੂ ਆ ਜੀ।
ਹਾਂਜੀ।
ਇਹ ਜੀ ਬੰਦ ਹੋਣਾ ਚਾਹੀਦਾ ਬਸ, ਹੋਰ ਕੁਝ ਨਹੀਂ ਚਾਹੁੰਦੇ। ਬਈ ਸਾਡੇ ਮੁਹੱਲੇ 'ਚ ਬਿਮਾਰੀਆਂ ਨਿੱਤ ਫੈਲਦੀਆਂ ਵਾ, ਉੱਥੋਂ ਮੱਛਰ ਉੱਡ ਉੱਡ ਕੇ ਉੱਧਰ ਜਾਂਦਾ ਜੀ।
ਜੀ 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 ਜੀ।
ਬਸ ਇੰਨੀ ਕੁ ਬੇਨਤੀ ਹੈ।
ਲੋਕ ਇਹ ਕਹਿ ਰਹੇ ਨੇ ਵੀ ਇਹ ਜਗ੍ਹਾ ਨੂੰ ਕੋਈ ਖਾਸ ਤਰੀਕੇ ਨਾਲ ਪ੍ਰਯੋਗ ਕੀਤਾ ਜਾਵੇ, ਵੀ ਕੋਈ ਇੱਕ ਪਾਰਕ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਹੋਵੇ, ਮਤਲਬ ਇਹ ਚੀਜ਼ ਨੂੰ ਕਿੰਨਾ ਕੁ ਮਤਲਬ ਤੁਸੀਂ ਜਾਇਜ਼ ਮੰਨਦੇ ਹੋ?
ਬਹੁਤ ਜੀ ਬਿਮਾਰੀ ਦਾ ਘਰ ਹੈ ਜੀ ਬਹੁਤ ਜ਼ਿਆਦਾ। ਇੱਥੇ ਕੋਈ ਲੰਘਦੇ ਟੱਪਦੇ, ਰੱਬ ਨਾ ਕਰੇ ਕੋਈ ਜਵਾਕ ਇੱਥੇ ਖੇਡਦੇ ਖੇਡਦੇ ਵਿੱਚ ਡਿੱਗ ਪੈਣ, ਕੌਣ ਜ਼ਿੰਮੇਵਾਰ ਆ?
ਜੀ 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 ਜੀ।
ਕੋਈ ਜ਼ਿੰਮੇਵਾਰ ਨਹੀਂ ਗਾ। ਜਿਹੜਾ ਚੱਲ ਗਿਆ ਉਹਦਾ ਹੀ ਚੱਲ ਗਿਆ ਵਾ।
ਨਹੀਂ ਨਹੀਂ, ਮੇਰਾ ਇਹ ਕਹਿਣ ਦਾ ਭਾਵ ਹੈ ਵੀ ਲੋਕ ਇਹ ਕਹਿ ਰਹੇ ਨੇ ਇੱਥੋਂ ਡਿੱਗੀਆਂ ਖਤਮ ਕਰਕੇ ਇੱਕ ਪਾਰਕ ਦਾ ਰੂਪ ਦਿੱਤਾ ਜਾਵੇ, ਵੀ ਇੱਥੇ ਇੱਕ ਸਾਧਨ ਹੋਵੇ ਵੀ ਬਜ਼ੁਰਗਾਂ ਦਾ ਵੀ ਕੋਈ।
ਇਹ ਤੇ ਉਹ ਤੁਹਾਡੇ ਸਾਡੇ ਮੁਹੱਲਿਆਂ ਵਾਸੀਆਂ ਨੇ ਕਹਿ ਹੀ ਦਿੱਤਾ ਵੀ ਸਾਨੂੰ ਪਾਰਕ ਚਾਹੀਦੀ ਆ, ਇੱਥੇ ਬੱਚੇ ਖੇਡਣ, ਸਾਨੂੰ ਪਤਾ ਲੱਗੇ ਜੀ ਵੀ ਬੱਚੇ ਸਾਡੇ ਉੱਥੇ ਖੇਡਦੇ ਆ।
ਹਾਂਜੀ। ਜੀ ਜੀ ਜੀ
ਇੱਥੇ ਸਾਨੂੰ ਡਰ ਲੱਗਦਾ ਜੀ, ਫਿਰ ਬੱਚਿਆਂ ਨੂੰ ਨੀ ਇੱਧਰ ਆਉਣ ਦੇਈਦਾ।
ਜੀ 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 ਜੀ। ਬਹੁਤ ਬਹੁਤ ਵਧੀਆ ਗੱਲ ਹੈ, ਬਿਲਕੁਲ ਸਹੀ ਗੱਲ ਜੀ। ਇਹ ਚੀਜ਼ ਨਾਲ ਤਾਂ ਨਹੀਂ ਆਰਾਮ ਮਿਲਣਾ, ਆਪਾਂ ਕਹਿ ਸਕਦੇ ਹਾਂ। ਆਹ ਡਿੱਗੀਆਂ ਜਿਹੜੀਆਂ ਗੰਦ ਇੱਥੇ ਪਿਆ, ਇਹ ਚੀਜ਼ ਨਾਲ ਤਾਂ ਨਹੀਂ ਲੋਕਾਂ ਨੂੰ ਕੁਛ ਫਾਇਦਾ ਹੋਣਾ। ਇਸ ਤੋਂ ਚੰਗਾ ਤਾਂ ਵੀ ਆਪਾਂ ਕਹਿੰਦੇ ਹਾਂ ਵੀ ਨਗਰ ਕੌਂਸਲ ਨੂੰ ਬੇਨਤੀ ਹੈ ਵੀ ਇਸ ਵੱਲ ਧਿਆਨ ਦਿੱਤਾ ਜਾਵੇ। ਹੋਰ ਲੋਕ ਇੱਥੇ ਜੁੜੇ ਨੇ, ਆਪਾਂ ਉਹਨਾਂ ਨਾਲ ਗੱਲ ਕਰ ਸਕਦੇ ਹਾਂ। ਜੇ ਕੁਛ ਕਹਿਣਾ ਚਾਹੁੰਦੇ ਹੋ ਤਾਂ ਤੁਸੀਂ ਕੁਛ ਕਹਿਣਾ ਚਾਹੁੰਦੇ ਹੋ ਗੱਲ ਆਪਣੀ?
ਜੀ ਜੀ, ਤੁਸੀਂ ਕੁਛ ਕਹਿਣਾ?
ਬਸ ਠੀਕ ਹੈ, ਬਸ ਠੀਕ ਹੈ, ਇਹੀ ਹੈ ਜੀ, ਇਹ ਚੱਕਿਆ ਜਾਵੇ ਕੋਈ ਬਸ।
ਕੁਛ ਕਹਿਣਾ ਤੁਸੀਂ? ਜੀ ਚਲੋ, ਫਿਲਹਾਲ ਹੋਰ ਲੋਕ ਸਾਡੇ ਨਾਲ ਨਹੀਂ ਕੋਈ ਰਾਬਤਾ ਕਾਇਮ ਕਰ ਰਹੇ, ਕੋਈ ਗੱਲ ਕਰ ਰਹੇ। ਇੱਥੇ ਜਿਹੜੀਆਂ ਡਿੱਗੀਆਂ ਦਾ ਹੈਗਾ ਹਿੱਸਾ, ਆਪਾਂ ਉਹ ਵੀ ਗੱਲ ਜਿਹੜਾ ਹੈਗਾ ਦਿਖਾਵਾਂਗੇ ਉਹ ਵੀ। ਹਾਂਜੀ ਜੀ, ਹੋਰ ਕੁਝ ਕਹਿਣਾ ਚਾਹੁੰਦੇ ਨੇ ਲੋਕ?
ਬਾਕੀ ਸਾਡੀ ਸਪੀਕਰ ਸਾਹਿਬ ਨਾਲ ਗੱਲ ਹੋਈ ਸੀ, ਜਿਹੜੀ ਆ ਸ਼ੈੱਡ ਵਾਲੀ ਜਗ੍ਹਾ ਹੈਗੀ ਆ, ਇਹ ਆਪਾਂ ਨੂੰ ਮੰਨ ਲਓ ਜਿੰਮ ਵਾਸਤੇ ਮਨਜ਼ੂਰ ਕੀਤੀ ਹੋਈ ਸੀਗੀ।
ਜੀ
ਨਾਲ ਉਹਨਾਂ ਨੇ ਕਿਹਾ ਸੀ ਵੀ ਜਿਹੜੀ ਥੋੜੀ ਜਗ੍ਹਾ ਹੈਗੀ ਆ ਤੇ ਵੀ ਇੱਥੇ ਸਿਲਾਈ ਸੈਂਟਰ ਵਾਸਤੇ ਲੇਡੀ ਸੈਂਟਰ ਵੀ ਮੰਨ ਲਓ ਬਿਠਾ ਦਿਆਂਗੇ ਇੱਥੇ, ਤੇ ਵੀ ਸਿਲਾਈ ਸੈਂਟਰ ਸਿਖਾਇਆ ਜਾਊਗਾ।
ਜੀ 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 ਜੀ
ਜਿੰਮ ਦਾ ਸਮਾਨ ਆਪਣੇ ਕੋਲੇ ਆ ਗਿਆ ਤੇ ਕੋਈ 2-4 ਮਸ਼ੀਨਾਂ ਹੈਗੀਆਂ ਜਿਹੜੀਆਂ ਉਹਦੇ 'ਚ ਮੰਨ ਲਓ ਆਪਾਂ ਸਪੀਕਰ ਸਾਹਿਬ ਦਾ ਧੰਨਵਾਦ ਕਰਦੇ ਹਾਂ ਤੇ ਵੀ ਜੋ ਕੋਈ ਨਵੇਂ ਮੰਨ ਲਓ ਮੁੰਡਿਆਂ ਨੂੰ ਜਿਹੜੇ ਨਸ਼ੇ ਪੱਤੇ ਤੇ ਲੱਗੇ ਆ ਤੇ ਉਹਨਾਂ ਨੂੰ ਆਪਾਂ ਸਿੱਧੇ ਰਸਤੇ ਤੇ ਲਿਆ ਸਕੀਏ।
ਜੀ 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 ਜੀ, ਬਹੁਤ ਵਧੀਆ ਉਪਰਾਲਾ, ਇਹ ਵੀ ਸਪੀਕਰ ਸਾਹਿਬ ਦਾ ਬਹੁਤ ਉਪਰਾਲਾ ਵਧੀਆ ਵੀ ਜਿਹੜਾ ਹੈਗਾ ਵੀ ਜਿੰਮ ਦਾ ਇੱਥੇ ਰੂਪ ਦੇਣ ਨੂੰ ਤਾਂ ਕੋਸ਼ਿਸ਼ ਕਰ ਰਹੇ ਨੇ ਵੀ ਚਲੋ ਲੋਕਾਂ ਦੀ ਮੰਗ ਉੱਠ ਰਹੀ ਹੈ ਕਿ ਕਲੱਬ ਵੀ ਇੱਥੇ ਪਾਰਕ ਵੀ ਬਣਨਾ ਚਾਹੀਦਾ, ਇੱਥੇ ਜਿੰਮ ਵੀ ਬਣ ਸਕਦਾ, ਜਾਂ ਆਪਾਂ ਕਹਿੰਦੇ ਕਿਸੇ ਵੀ ਤਰੀਕੇ ਨਾਲ ਜੋ ਫਾਇਦਾ ਇਸ ਜਗ੍ਹਾ ਦਾ ਕੋਈ ਫਾਇਦਾ ਪਬਲਿਕ ਨੂੰ ਮਿਲ ਸਕੇ, ਉਸ ਤਰ੍ਹਾਂ ਦਾ ਜਿਹੜਾ ਇੱਥੇ ਕੰਮ ਹੋਣਾ ਚਾਹੀਦਾ, ਨਾ ਕਿ ਇੱਥੇ ਇਹ ਗੰਦ ਨਾਲ ਭਰੀਆਂ ਹੋਈਆਂ ਡਿੱਗੀਆਂ ਇੱਥੇ ਮੌਜੂਦ ਹੋਣੀਆਂ ਚਾਹੀਦੀਆਂ।
ਹਾਂਜੀ।
ਇਹ ਚੀਜ਼ ਖਤਮ ਕੀਤੀਆਂ ਜਾਣ। ਆਪਾਂ ਕਹਿੰਦੇ ਵੀ ਨਗਰ ਕੌਂਸਲ ਨੂੰ ਬੇਨਤੀ ਹੈ, ਸਾਡੀ ਰਿਪੋਰਟ ਨੂੰ ਦੇਖਦੇ ਹਾਂ, ਸਾਡੀ ਰਿਪੋਰਟ ਦੇ ਆਧਾਰ ਤੇ ਇਸ ਤੇ ਕਾਰਵਾਈ ਕੀਤੀ ਜਾਵੇ। ਇਹ ਇੱਕ ਜਿਹੜਾ ਹੈਗਾ ਇੱਥੇ ਸ਼ੈੱਡ ਇੱਥੇ ਬਣਿਆ ਹੋਇਆ, ਇੱਥੇ ਦੇ ਅੰਦਰ ਇਹ ਵੀ ਦਿਖਾਵਾਂਗੇ ਤੁਹਾਨੂੰ, ਇਹ ਅੰਦਰਲਾ ਰਸਤਾ ਵੀ ਦਿਖਾਵਾਂਗੇ ਕੀ ਚੀਜ਼ ਹੈ। ਆਜੋ ਤੁਹਾਨੂੰ ਲੈ ਚੱਲਦੇ ਆਪਾਂ ਅੰਦਰ ਉਹਦੇ। ਇਹ ਦੇਖ ਲਓ, ਇਹ ਗੋਲ ਜਿਹੜਾ ਹੈਗਾ ਡਿੱਗੀ ਇੱਕ ਵੱਡੀ ਸਾਰੀ ਹੈ, ਇਹਦੇ ਅੰਦਰ ਜਿਹੜਾ ਹੈਗਾ ਪਾਣੀ ਵਾਲੀ ਸਟੋਰੇਜ ਦਾ। ਤੁਹਾਨੂੰ ਲੈ ਚੱਲਦੇ ਅੰਦਰ। ਅੱਜ ਆਹ ਜਿਹੜਾ ਅੰਦਰਲਾ ਹਿੱਸਾ ਤੁਹਾਨੂੰ ਦਿਖਾਇਆ, ਆਹ ਚੀਜ਼ ਹੈ। ਤੁਸੀਂ ਦੇਖੋ ਇਹਦਾ ਹਾਲ ਦੇਖੋ। ਇੱਥੇ ਲੋਕ ਕਹਿੰਦੇ ਨੇ ਵੀ ਨਸ਼ੇੜੀ ਇੱਥੇ ਜਿਹੜਾ ਹੈਗਾ ਆਪਣਾ ਅੱਡਾ ਬਣਾ ਚੁੱਕੇ ਨੇ, ਇੱਥੇ ਨਸ਼ੇ ਕਰਦੇ ਨੇ, ਇੱਥੇ ਨਸ਼ੇ ਕਰਦੇ ਨੇ,
ਇੱਧਰ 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 ਕਰੋ ਮੰਡੀ।
ਇੱਥੇ ਜਿਹੜਾ ਨਸ਼ੇ, ਇੱਥੇ ਨਸ਼ੇ ਕਰਦੇ ਨੇ। ਆਹ ਜਿਹੜੀ ਡਿੱਗੀ ਹੈ, ਆਹ ਤੁਸੀਂ ਦੇਖ ਸਕਦੇ ਹੋ, ਆਹ ਦੇਖ ਸਕਦੇ ਹੋ ਤੁਸੀਂ, ਆਹ ਵੇਖੋ ਥੱਲੇ ਹਿੱਸਾ, ਇਹ ਸਾਰਾ ਹਿੱਸਾ ਕਿੰਨਾ ਮਤਲਬ ਡੂੰਘਾ ਇਹ ਚੀਜ਼ ਹੈਗੀ ਹੈ ਵੀ ਇਹ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ। ਇੱਥੇ ਜਿਹੜਾ ਹੈਗਾ ਨਸ਼ਿਆਂ ਤੋਂ ਸਮਾਨ ਤੋਂ ਇਲਾਵਾ ਤੇ ਨਾਲ ਕੋਈ ਗੰਦਗੀ ਤੋਂ ਇਲਾਵਾ ਇੱਥੇ ਤੁਹਾਨੂੰ ਹੋਰ ਕੁਝ ਨਹੀਂ ਮਿਲੇਗਾ।
ਆ ਇੱਥੇ ਗੋਲੀਆਂ ਦੇ ਪੱਤੇ ਆ।
ਇੱਧਰ ਨਸ਼ੇੜੀਆਂ ਦੇ ਟੀਕੇ ਵਗੈਰਾ, ਗੋਲੀਆਂ ਵਗੈਰਾ ਜਿਹੜਾ ਹੈਗਾ ਪਈਆਂ। ਇੱਕ ਆਹ ਦੇਖੋ ਤੁਸੀਂ,
ਕੋਈ ਵੀ ਚੀਜ਼ ਛੱਡੀ ਆ, ਗੇਟ ਗੂਟ ਸਾਰੇ ਲਾਹ ਕੇ ਲੈ ਗਏ ਭੈਣ।
ਆਹ ਦੇਖ ਲਓ, ਆਹ ਕੰਧਾਂ ਵੀ ਟੁੱਟੀਆਂ ਪਈਆਂ ਇੱਥੋਂ ਦੇ।
ਆਹ ਦੇਖੋ, ਆਹ ਸਾਰਾ ਨਸ਼ੇੜੀਆਂ ਦਾ ਹੀ ਆ।
ਆਹ ਕਮਰਾ ਦੇਖ ਸਕਦੇ ਹੋ ਤੁਸੀਂ, ਆਹ ਕਮਰਾ ਵੀ ਜਿਹੜਾ ਹੈਗਾ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ।
ਆਹ ਦੇਖੋ, ਦੇਖੋ, ਆਹ ਪੰਨੀਆਂ ਪਈਆਂ ਤਾਜ਼ੀਆਂ ਹੀ ਹਜੇ।
ਆਹ ਸਮਾਨ ਦੇਖ ਲਓ ਤੁਸੀਂ, ਆਹ ਸਾਰਾ ਜਿਹੜਾ ਹੈਗਾ ਮਤਲਬ ਜਿਹੜਾ ਹੈਗਾ ਨਸ਼ੇੜੀ ਜਿਹੜਾ ਇੱਥੇ ਆਪਣਾ ਘਰ ਬਣਾ ਚੁੱਕੇ ਨੇ।
ਚਲੋ ਇਹ ਜਿਹੜਾ ਹੈਗਾ ਬਾਬਾ ਜੀਵਨ ਸਿੰਘ ਨਗਰ ਦਾ ਇਹ ਹਿੱਸਾ ਹੈ। ਇਹ ਬਾਬਾ ਜੀਵਨ ਸਿੰਘ ਨਗਰ ਜਿਹੜਾ ਹੈਗਾ ਗੋਲ ਡਿੱਗੀਆਂ ਇੱਥੇ ਜਿਹੜਾ ਹੈਗਾ ਬਣੀਆਂ ਹੋਈਆਂ, ਜੋ ਆਪਾਂ ਕਹਿ ਦਈਏ ਵੀ ਲੋਕ ਸਾਡੇ ਨਾਲ ਰਾਬਤਾ ਕਾਇਮ ਕਰਕੇ ਇੱਥੇ ਬੰਦ ਕਰਵਾਉਣਾ ਚਾਹੁੰਦੇ ਨੇ ਡਿੱਗੀਆਂ ਨੂੰ ਬੰਦ। ਆਹ ਡਿੱਗੀਆਂ ਆਪਾਂ ਕਹਿ ਦਈਏ, ਦੇਖ ਲਓ ਡਿੱਗੀਆਂ, ਇਹ ਡਿੱਗੀਆਂ ਦੇ ਵਿੱਚ ਸਿਰਫ ਤੇ ਸਿਰਫ ਗੰਦ ਪਿਆ ਹੋਇਆ ਹੈ। ਇੱਥੇ ਕੋਈ ਸੋਹਣੇ ਫਲਦਾਰ ਜਾਂ ਛਾਂਦਾਰ ਬੂਟੇ ਨਹੀਂ ਲੱਗੇ, ਕੋਈ ਫੁੱਲ ਬੂਟੇ ਨਹੀਂ ਲੱਗੇ ਇੱਥੇ, ਇੱਥੇ ਸਿਰਫ ਗੰਦ ਪਿਆ ਹੋਇਆ। ਤੇ ਲੋਕ ਇਹੀ ਕਹਿ ਰਹੇ ਨੇ ਵੀ ਇਸ ਗੰਦ ਨੂੰ ਇਸ ਤੋਂ ਚੁੱਕਿਆ ਜਾਵੇ, ਖਤਮ ਕੀਤਾ ਜਾਵੇ। ਤੇ ਨਾਲ ਇੱਕ ਡਿੱਗੀ ਹੋਰ ਹੈਗੀ ਇੱਥੇ, ਆਪਾਂ ਦਿਖਾ ਸਕਦੇ ਹਾਂ। ਤਿੰਨ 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 ਡਿੱਗੀਆਂ ਇੱਥੇ, ਤਿੰਨ ਤਿੰਨ, ਇੱਕ ਡਿੱਗੀ ਆ, ਇੱਕ ਉਹ ਡਿੱਗੀ ਆ, ਉਹ ਤਾਂ ਚਲੋ ਦੂਰ ਆ, ਇੱਕ ਆਹ ਨੇੜੇ ਦਿਖਾ ਸਕਦੇ ਤੁਹਾਨੂੰ। ਆਹ ਡਿੱਗੀ ਨੇੜੇ ਆ, ਆਹ ਡਿੱਗੀ ਨੇੜੇ ਆ, ਆਹ ਦੇਖ ਲਓ ਤੁਸੀਂ। ਇੱਕ ਡਿੱਗੀ ਹੋਰ ਹੀ, ਇੱਕ ਡਿੱਗੀ ਹੋਰ ਹੀ, ਚਲੋ ਦੂਰ ਆ, ਆਪਾਂ ਨਹੀਂ ਦਿਖਾ ਸਕਦੇ। ਚਲੋ ਇਹ ਆਪਾਂ ਕਹਿ ਦਈਏ ਫਿਲਹਾਲ ਲੋਕ ਇਹੀ ਕਹਿ ਰਹੇ ਨੇ ਵੀ ਇਹ ਡਿੱਗੀ ਨੂੰ ਜਿਹੜਾ ਹੈਗਾ ਖਤਮ ਕਰਕੇ ਕੋਈ ਚੰਗੇ ਸਥਾਨ ਦਾ ਰੂਪ ਦਿੱਤਾ ਜਾਵੇ, ਕੋਈ ਪਾਰਕ ਬਣਾਇਆ ਜਾਵੇ, ਕੋਈ ਜਿਹੜਾ ਹੈਗਾ ਕੋਈ ਕਲੱਬ ਕਹਿੰਦਾ, ਕੋਈ ਜਿੰਮ ਕਹਿੰਦਾ, ਕੋਈ ਇਸ ਤਰ੍ਹਾਂ ਦੀ ਕੋਈ ਚੰਗੀ ਚੀਜ਼ ਬਣਾਈ ਜਾਵੇ। ਤੇ ਆਪਣੀ ਇਹੀ ਮੰਗ ਹੈ ਵੀ ਇਸ ਰਿਪੋਰਟ ਨੂੰ ਦੇਖ ਕੇ ਨਗਰ ਕੌਂਸਲ ਕੋਈ ਨਾ ਕੋਈ ਆਪਦੀ ਕਾਰਵਾਈ ਧਿਆਨ ਚ ਲਿਆਵੇ ਤੇ ਆਪਦਾ ਐਕਸ਼ਨ ਜ਼ਰੂਰ ਕਰੇ। ਜਿਹੜੀ ਆਪਾਂ ਇਹਦੇ ਕਵਰੇਜ ਕੀਤੀ ਹੈ, ਇਸ ਨੂੰ ਗੌਰ ਕਰਦੇ ਹਾਂ, ਕੋਈ ਨਾ ਕੋਈ ਨਗਰ ਕੌਂਸਲ ਇਸ ਦਾ ਹੱਲ ਕੱਢੇ। ਹੋਰ ਜੇ ਨਗਰ ਕੌਂਸਲ ਦੇ ਅਧਿਕਾਰੀਆਂ ਨਾਲ ਜਾਂ ਕੋਈ ਐਮਸੀਆਂ ਨਾਲ ਜਾਂ ਹੋਰ ਇਸ ਤਰ੍ਹਾਂ ਦੇ ਲੋਕਾਂ ਨਾਲ, ਕੋਈ ਸਰਕਾਰੀ ਨੁਮਾਇੰਦਿਆਂ ਨਾਲ ਜੇ ਕੋਈ ਗੱਲ ਹੋਈ ਸਾਡੀ, ਤਾਂ ਉਹ ਵੀ ਅਸੀਂ ਲੋਕਾਂ ਦੇ ਰੂਬਰੂ ਕਰਨ ਦੀ ਕੋਸ਼ਿਸ਼ ਕਰਾਂਗੇ। ਤਦ ਤੱਕ ਦੇਖੋ ਫਿਲਹਾਲ ਇਹ ਸਾਡੀ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ। ਕੀਤੀ ਸੀਗੀ ਵੀ ਇੱਥੇ ਨਗਰ ਕੌਂਸਲ ਦੇ ਅਧਿਕਾਰੀਆਂ ਨਾਲ ਜਾਂ ਐਮਸੀ ਨਾਲ ਰਾਬਤਾ ਕਾਇਮ ਕਰਾਂਗੇ। ਸਾਡੇ ਨਾਲ ਸੁੱਖੀ ਜੀ ਐਮਸੀ ਇੱਥੇ ਪਹੁੰਚ ਚੁੱਕੇ ਨੇ, ਇਹਨਾਂ ਦੇ ਮਾਤਾ ਜੀ ਐਮਸੀ ਨੇ ਵਾਰਡ ਨੰਬਰ 7 ਤੋਂ। ਆਪਾਂ ਇਹਨਾਂ ਨਾਲ ਗੱਲ ਕਰਾਂਗੇ ਵੀ ਕੀ ਕਹਿਣਾ ਇਹਨਾਂ ਡਿੱਗੇ ਨੂੰ ਲੈ ਕੇ। ਨਮਸਕਾਰ ਜੀ।
ਨਮਸਕਾਰ ਜੀ।
ਕੀ ਕਹਿਣਾ ਸਰ ਤੁਹਾਡਾ ਡਿੱਗੇ ਨੂੰ ਲੈ ਕੇ?
ਡਿੱਗੀਆਂ ਲੈ ਕੇ ਇਹ ਜਿਹੜਾ ਇੱਥੇ ਬਹੁਤ ਜ਼ਿਆਦਾ ਆਸੇ ਪਾਸੋਂ ਪਾਣੀ ਇਕੱਠਾ ਕਰਦੇ, ਗੰਦਾ ਪਾਣੀ ਇਕੱਠਾ ਕਰਦੇ ਆ, ਉਹ ਡਿੱਗੀਆਂ ਕੇ ਸਿਰ ਹੁੰਦੇ ਆ। ਜਿਹਦੇ ਵਿੱਚ ਕੀ ਸੀਗਾ ਵੀ ਜਿਹੜੇ ਆਸੇ ਪਾਸੇ ਨਾਲ ਦੇ ਘਰ ਸੀ, ਉਹਨਾਂ ਨੂੰ ਤੰਗੀ ਪਰੇਸ਼ਾਨੀ ਬੜੀ ਆ ਰਹੀ ਸੀਗੀ। ਤੁਸੀਂ ਅੱਜ ਬਾਈਟ ਕੀਤੀ ਆ ਤਾਂ ਤੁਸੀਂ ਜਿਹੜੇ ਘਰ ਨਾਲ ਦੇ ਘਰ ਆਸੇ ਪਾਸੇ ਜਿੰਨੇ ਘਰ ਹੈਗੇ ਆ, ਤੁਸੀਂ ਉਹਨਾਂ ਘਰਾਂ ਕੋਲ ਜਾਇਓ, ਉਹਨਾਂ ਨੂੰ ਜਾ ਕੇ ਗੱਲ ਪੁੱਛਿਓ ਵੀ ਤੁਹਾਨੂੰ ਮੈਂ ਕੀ ਕਹਿ ਗਿਆ ਸੀਗਾ। ਮੈਂ ਗੱਲ ਇਹ ਕਹਿ ਗਿਆ ਸੀ ਮੇਰਾ ਨੰਬਰ ਲਓ, ਮੈਂ ਨੰਬਰ ਸਪੈਸ਼ਲ ਦੇ ਕੇ ਘਰਾਂ 'ਚ ਜਾਇਆ ਵਾਂ ਵੀ ਜਦੋਂ ਵੀ ਡਿੱਗੀਆਂ ਪਾਸੇ ਤੋਂ ਨਾ ਆਉਣਾ, ਇਹ ਗੰਦ ਸੁਟਾਉਣਾ, ਉਹਨਾਂ ਦੇ ਕੰਨ ਮੇਰਾ ਫੋਨ ਆਉਣਾ ਵਾ ਵੀ ਤੁਸੀਂ ਗੰਦਾ ਪਾਣੀ ਛੱਡਦੇ ਆ, ਬਾਬਾ ਜੀਵਨ ਸਿੰਘ ਨਗਰ 'ਚ ਡਿੱਗੀਆਂ ਬਣੀਆਂ ਹੋਈਆਂ ਵਾ, ਜਿਹੜੀ ਬਿਮਾਰੀ ਫੈਲਦੀ ਆ ਉਹ ਘਰੋਂ ਨੁਕਸਾਨ ਬਹੁਤ ਪਹੁੰਚਦਾ ਪਿਆ ਵਾ। ਕਾਰਨ ਕੀ ਆ, ਜਿਹੜਾ ਐਮਸੀ ਨੂੰ ਕੰਮ ਹੁੰਦੇ ਆ, ਐਮਸੀ ਨੂੰ ਬਹੁਤ ਜ਼ਿਆਦਾ ਕੰਮ ਹੁੰਦੇ ਆ। ਜੇ ਇੱਕ ਆਪਾਂ ਸਾਰੇ ਮੇਰੇ ਤੋਂ ਵੱਡੇ ਖੜੇ, ਮੇਰੇ ਭਰਾ ਸਮਾ, ਮੇਰੇ ਪਿਓ ਸਮਾ ਖੜੇ ਆ, ਤੁਸੀਂ ਪੁੱਛ ਲਓ ਵੀ ਜੇ ਆਪਾਂ ਘਰ 'ਚ ਵਿਆਹ ਰੱਖਦੇ ਆ, ਵਿਆਹ 'ਚ ਵੀ ਆਪਾਂ ਸਾਰੇ ਟੱਬਰ ਨੂੰ, ਸਾਰੇ ਰਿਸ਼ਤੇਦਾਰ ਖੁਸ਼ ਨਹੀਂ ਕਰ ਸਕਦੇ ਆਪਾਂ, ਕੋਈ ਨਾ ਕੋਈ ਨਿੱਕਾ ਮੋਟਾ ਕੰਮ ਰਹਿ ਜਾਂਦਾ ਵਾ। ਮੈਂ ਨੰਬਰ ਵੰਡ ਕੇ ਆਇਆ ਸਾਰਿਆਂ ਨੂੰ ਵੀ ਜਦੋਂ ਉਹ ਆ ਗਏ ਮੇਰੀ ਗੱਲ ਕਰਾਉਣੀ ਆ ਵੀ ਉਹ ਕਿਹੜੇ ਬਜ਼ੁਰਗ ਇੱਥੇ ਸਿੱਟਦੇ ਪਏ ਆ।
ਦੂਸਰੀ ਗੱਲ, ਜਿਹੜੇ ਇਹ ਐਸਟੀ ਪਲਾਟ ਸੀਗਾ, ਇਹ ਖਾਲੀ ਹੋ ਚੁੱਕਿਆ ਵਾ ਜੀ। ਇਹਦੇ ਬਾਰੇ ਮਤਾ ਪਾ ਚੁੱਕੇ ਹਾਂ, ਅਸੀਂ ਮਤਾ ਪਾ ਚੁੱਕੇ ਹਾਂ ਵੀ ਇਹ ਜਿਹੜੀਆਂ ਡਿੱਗੀਆਂ ਖਾਲੀ ਹੋ ਚੁੱਕੀਆਂ ਵਾ, ਇਹਦੇ ਕੋਈ ਆਸੇ-ਪਾਸੇ ਕੋਈ ਚੀਜ਼ ਵਰਣਨ ਕੀਤਾ ਜਾਵੇ। ਇੱਕ ਉਹ ਸਾਹਮਣੇ ਬਣਿਆ ਪਿਆ, ਚੈਂਬਰ ਜਿਹਾ ਬਣੇ ਪਏ ਆ, ਉਹਦੇ ਵਿੱਚ ਨਾ ਗਿੱਲਾ ਸੁੱਕਾ ਕੂੜਾ ਸੁੱਟਣ ਲੱਗ ਗਏ, ਜਿਹਦੇ ਵਿੱਚ ਆ ਸਾਰੇ ਭੈਣ ਭਰਾ ਇਕੱਠੇ ਹੋ ਗਏ ਸੀਗੇ ਵੀ ਗਿੱਲਾ ਸੁੱਕਾ ਕੂੜਾ ਸੁੱਟਦੇ ਪਏ, ਗੰਦਗੀ ਹੁੰਦੀ ਪਈ ਆ। ਅਸੀਂ ਉਹਦੇ ਮਤਾ ਪਾਇਆ, ਬੰਦ ਕਰਾਇਆ। ਉਹ ਜਗ੍ਹਾ ਤੇ ਫੋਟੋ ਦੇ ਸਕਦੇ ਹੋ, ਫੋਟੋ ਕਵਰ ਕਰ ਲਓ। ਅਸੀਂ ਬੰਦ ਕਰਾਤਾ ਵੀ। ਜਿਵੇਂ ਜਿਵੇਂ ਸਮੱਸਿਆ ਆਉਂਦੀ ਸੀ, ਉਹ ਸਮੱਸਿਆ ਦਾ ਹੱਲ ਕਰਨ ਦੇ ਪਹੁੰਚ ਲਿਆ, ਠੀਕ ਹੈ। ਫਿਰ ਉਸ ਤੋਂ ਬਾਅਦ ਕੀ ਕੀਤਾ, ਜਿਹੜਾ ਅਸੀਂ ਮਤਾ ਪਾਇਆ ਸੀ ਵੀ ਡਿੱਗੀਆਂ ਖਾਲੀ ਕੀਤੇ ਆ ਨਾ, ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਔਰ ਜਿਹੜੇ ਆਪ ਪਾਰਟੀ ਨੁਮਾਇੰਦੇ ਆ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਜਿਹੜੇ ਆਮ ਕਲੀਨਿਕ ਖੁੱਲਦਾ ਪਿਆ ਵਾ, ਉਹ ਆਮ ਕਲੀਨਿਕ ਇੱਥੇ ਖੋਲ੍ਹਿਆ ਜਾਵੇ, ਕਿਉਂਕਿ ਇੱਥੋਂ ਦੇਵੀ ਵਾਲਾ ਪਿੰਡ, ਬੀੜ ਸਿੱਖਾਂ ਵਾਲਾ ਪਿੰਡ, ਹੋਰ ਵੀ ਪਿੰਡ ਇੱਥੋਂ ਲੱਗਦੇ ਆ, ਵੀ ਆਮ ਕਲੀਨਿਕ ਖੁੱਲ ਜੇ, ਉਹ ਖੁੱਲਣ ਕਰਕੇ ਨਾਲ ਦੇ ਬਾਬਾ ਜੀਵਨ ਸਿੰਘ ਨਗਰ ਦੇ ਲੋਕਾਂ ਨੂੰ ਫਾਇਦਾ ਔਰ ਨਾਲ ਦੇ ਪਿੰਡਾਂ ਨੂੰ ਫਾਇਦਾ ਵਾ, ਕਿਉਂਕਿ ਸਾਰੀ ਜਗ੍ਹਾ ਖਾਲੀ ਹੋ ਚੁੱਕੀ ਆ। ਜਿੰਨੀਆਂ ਇੱਟਾਂ ਟੁੱਟੀਆਂ ਪਈਆਂ, ਕੰਧਾਂ ਟੁੱਟੀਆਂ ਪਈਆਂ ਜਾਂ ਕੋਈ ਥਾਂ ਟੁੱਟੇ ਪਏ ਆ, ਇੱਥੇ ਕਈ ਵਾਰੀ ਸਾਨੂੰ ਕੰਪਲੇਂਟ ਮਿਲੀ ਆ ਵੀ ਨਸ਼ੇੜੀ ਮੁੰਡੇ ਬਹਿੰਦੇ ਆ ਕਿ ਨਸ਼ਾ ਪੱਤਾ ਕਰਦੇ ਆ, ਲੁੱਟਾਂ ਖੋਹਾਂ ਵੀ ਕਰਦੇ ਆ। ਤਾਂ ਅਸੀਂ ਇਹ ਬੇਨਤੀ ਕਰਦੇ ਆ, ਜਿੰਨਾ ਸਾਡਾ ਕੰਮ ਅਸੀਂ ਕੀਤਾ ਵਾ, ਅਸੀਂ ਇਹ ਚੀਜ਼ ਖਾਲੀ ਕਰਾ ਚੁੱਕੇ ਆ। ਸਰਕਾਰ ਨੂੰ ਬੇਨਤੀ ਹੈ ਵੀ ਇੱਥੇ ਕੋਈ ਪ੍ਰੋਜੈਕਟ ਲਾ ਦਿੱਤਾ ਜਾਵੇ ਜਿਹਦੇ ਵਿੱਚ ਮੁਹੱਲਾ ਨਿਵਾਸੀਆਂ ਨੂੰ ਸੁੱਖ ਮਿਲੇ, ਜਾਂ ਕੋਈ ਸਿਲਾਈ ਸੈਂਟਰ ਖੋਲ੍ਹਿਆ ਜਾਵੇ, ਜਾਂ ਕੋਈ ਧਰਮਸ਼ਾਲਾ ਖੋਲ੍ਹੀ ਜਾਵੇ, ਜਾਂ ਕੋਈ ਪਾਰਕ ਬਣਾਈ ਜਾਵੇ, ਜਾਂ ਇੱਥੇ ਕੋਈ ਕਿਸੇ ਤਰ੍ਹਾਂ ਦਾ ਹੋਰ ਪ੍ਰੋਜੈਕਟ ਲਾਤਾ ਜਾਵੇ, ਠੀਕ ਹੈ, ਜਿਹਦੇ ਵਿੱਚ ਕਿ ਸਾਰੇ ਮੁਹੱਲਾ ਨਿਵਾਸੀਆਂ ਨੂੰ ਪਰੇਸ਼ਾਨੀ ਹੁੰਦੀ ਪਈ ਹੈ। ਗੰਦਗੀ, ਇਹ ਗੰਦਗੀ ਕਾਰਨ ਇਹ ਬਿਮਾਰੀਆਂ ਵੱਧ ਤੋਂ ਵੱਧ ਫੈਲਦੀਆਂ ਪਈਆਂ ਵਾ। ਜੇ ਡਿੱਗੀਆਂ ਬੰਦ ਹੋ ਗਈਆਂ ਜੀ, ਕਰਦੇ ਬੰਦ। ਐਸਟੀਪੀ ਪਲਾਟ ਦੋ ਖੁੱਲ ਗਏ ਜੀ, ਇੱਕ ਖੁੱਲ੍ਹਿਆ ਦੇਵੇ ਰੋਡ ਤੇ, ਇੱਕ ਖੁੱਲ ਗਿਆ ਮੁਕਤਸਰ ਰੋਡ ਤੇ। ਜਿਹੜਾ ਮੁਕਤਸਰ ਰੋਡ ਦਾ ਪਾਣੀ ਆ, ਜਿਹੜੇ ਪੁਲ ਆ ਜਾਂਦਾ, ਉਹਦਾ ਪਰਲਾ ਪਾਣੀ ਪਾਸੇ ਮੁੰਡਾ ਹੁੰਦਾ, ਜਿਹੜਾ ਬਿਆਰਾ ਪਾਣੀ ਉਹਦਾ ਪਾਸ ਦੇਵੇ ਰੋਡ ਤੇ ਐਸਟੀਪੀ ਪਲਾਟ ਤੇ। ਇਹ ਜੇ ਖਾਲੀ ਪਈ ਆ, ਲੇਕਿਨ ਜੋ ਆਪਾਂ ਕਿਸੇ ਲਵਾਰਸ ਪਈ ਜਗ੍ਹਾ, ਇਹ ਲਵਾਰਸ ਤਾਂ ਪਈ ਆ ਕਿਉਂਕਿ ਇਹਦੇ ਵਿੱਚ ਹੁਣ ਆਪਾਂ ਪ੍ਰੋਜੈਕਟ ਕੋ ਲਾ ਸਕਦੇ ਹਾਂ, ਤੇ ਆਪਾਂ ਇੱਥੇ ਕੋਈ ਕੰਮ ਕਰ ਲਈਏ ਤਾਂ ਤੁਹਾਡੇ ਰਾਹੀਂ, ਜਿਵੇਂ ਇੱਥੇ ਰਾਜੂ ਕੰਡਾ ਹੀ ਪਹੁੰਚੇ ਆ, ਖੱਬੂ ਪਹੁੰਚੇ, ਆਪਣੇ ਸ਼ਰਮੇ ਪਹੁੰਚੇ, ਰੋਜੀ ਪਹੁੰਚੇ, ਤੁਹਾਡੇ ਰਾਹੀਂ ਅਸੀਂ ਬੇਨਤੀ ਕਰਦੇ ਸਰਕਾਰ ਨੂੰ ਵੀ ਇੱਥੇ ਕੋਈ ਪ੍ਰੋਜੈਕਟ ਲਾਤਾ ਜਾਵੇ ਜਿਹਦੇ ਵਿੱਚ ਸਾਡੇ ਮੁਹੱਲਾ ਨਿਵਾਸੀਆਂ ਨੂੰ ਵੀ ਕੋਈ ਨਾ ਕੋਈ ਸਹੂਲਤ ਮਿਲ ਦਿੱਤੀ ਜਾਵੇ। ਔਰ ਜਿਹੜੀ ਗੱਲ ਤੇ ਡਿੱਗੀਆਂ ਵੀ, ਇਹ ਛੇਤੀ ਤੋਂ ਛੇਤੀ ਇਹ ਚੀਜ਼ 'ਚ ਅਸੀਂ ਰੋਆ ਵੀ ਪਾਵਾਂਗੇ। ਜਿੱਥੇ ਇੱਥੇ ਬੰਦੇ ਆਉਣਗੇ ਤਾਂ ਮੈਂ ਤੁਹਾਨੂੰ ਫੇਰ ਕਹਿੰਦਾ, ਮੁਹੱਲਾ ਵਾਸੀ ਖੜੇ, ਚਾਬੀ ਕੱਢ ਲਓ ਉਹਨਾਂ ਦੀ, ਚਾਬੀ ਕੱਢ ਕੇ ਮੈਨੂੰ ਫੋਨ ਕਰ ਦਿਓ, ਮੈਂ ਨਾ ਮੇਰਾ ਕੰਮ ਜਾਣੇ, ਕਿਉਂਕਿ ਇਹ ਜਗ੍ਹਾ ਤੇ ਇਹ ਮਤਲਬ ਇਹ ਨਹੀਂ ਹੈ ਕਿ ਲਵਾਰਸ ਪਏ ਇੱਥੇ ਜਿਹੜਾ ਕਢਾ ਕੇ ਗੰਦ ਪਾਉਣਾ ਸ਼ੁਰੂ ਕਰ ਦੇ, ਕਿਉਂਕਿ ਉਹ ਸੱਟ ਕੇ ਚਲੇ ਜਾਂਦੇ ਆ, ਪਰ ਜਿਹੜੀ ਪਰੇਸ਼ਾਨੀ ਹੁੰਦੀ ਆ ਉਹ ਮੁਹੱਲਾ ਵਾਸੀਆਂ ਨੂੰ ਹੁੰਦੀ ਆ। ਤੇ ਮੈਂ ਤੁਹਾਡੇ ਨਾਲ ਆ ਜੀ, ਜਦੋਂ ਕੋਈ ਵੀ ਕੋਈ ਕੰਮ ਹੋਵੇ ਮੈਂ ਹਮੇਸ਼ਾ ਤੁਹਾਡੇ ਨਾਲ ਖੜਾ ਹੋਇਆ ਵਾਂ।
ਜੀ, ਲੋਕ ਵੀ ਇਹੀ ਗੱਲ ਕਹਿ ਰਹੇ ਨੇ, ਅਸੀਂ ਲੋਕਾਂ ਨਾਲ ਵੀ ਜੀ।
ਬੰਦਿਆਂ ਨੇ ਉਹ ਕਹਿੰਦੇ ਵੀ ਸਾਨੂੰ ਕਮੇਟੀ ਵੱਲ ਨੂੰ ਜਾ ਕੇ ਕਹੋ, ਸਾਨੂੰ ਨਾ ਕੋਈ ਪਾਣੀ ਸੁੱਟਣਾ।
ਜੀ, ਉਹੀ ਗੱਲ ਮੈਂ ਕਰ ਰਿਹਾ ਜੀ, ਲੋਕਾਂ ਨਾਲ ਵੀ ਸਾਡੀ ਗੱਲ ਹੋਈ ਹੈ, ਉਹ ਵੀ ਇਹ ਕਹਿ ਰਹੇ ਆ ਵੀ ਅਸੀਂ ਉਹ ਗੰਦ ਤਾਂ ਸਿੱਟਦੇ ਆ, ਉਹ ਕਹਿੰਦੇ ਜੀ ਇਹ ਨਗਰ ਕੌਂਸਲ ਦੀ ਜਗ੍ਹਾ, ਅਸੀਂ ਤਾਂ ਇੱਥੇ ਸਿੱਟਾਂਗੇ, ਹੋਰ ਕੋਈ ਜਗ੍ਹਾ ਹੈ ਨਹੀਂ। ਉਹ ਇਹ ਕਹਿ ਰਹੇ।
ਕਾਰਨ ਇਹ ਹੈ ਜੀ, ਕਿਉਂਕਿ ਹਰੇਕ ਦੇ ਆਵੇ ਵੀ ਹੁੰਦੇ ਆ, ਕੋਈ ਕਿਵੇਂ ਕਹਿੰਦਾ, ਕੋਈ ਮੈਂ ਕਹਿੰਦਾ ਵਾ, ਪਰ ਆਪਾਂ ਦੂਜੇ ਚ ਪੱਖ ਲੈਂਦੇ ਆ, ਪਤਾ ਫਰੋਲ ਲੱਗਦਾ ਨਾ। ਮੈਂ ਗੱਲ ਇਹ ਕਹਿ ਰਿਹਾ ਵਾ, ਜੇ ਮੰਨ ਚਾ ਉਹਨਾਂ ਕਹਤਾ ਵੀ ਸਾਨੂੰ ਅਧਿਕਾਰ ਸਿੱਟਣ ਦਾ, ਤੇ ਮੈਂ ਉਹ ਨੰਬਰ ਆ, ਤੁਸੀਂ ਘਰਾਂ ਜਾ ਕੇ ਆਇਓ, ਪੁੱਛ ਕੇ ਮੈਂ ਨੰਬਰ ਦੇ ਕੇ ਆਇਆ ਵੀ ਜਦੋਂ ਆ ਗਏ ਮੈਨੂੰ ਫੋਨ ਲਾ ਦਿਓ, ਮੈਂ ਨਾ ਮੇਰਾ ਕੰਮ ਜਾਣਾ।
ਜੀ।
ਜੀ, ਲੋਕ ਇੱਥੇ ਕਹਿ ਰਹੇ ਨੇ ਪਾਰਕ ਜਾਂ ਕੋਈ ਕਲੱਬ ਜਾਂ ਕੋਈ ਜਿਮ ਬਣੇ, ਇਹ ਕਿੱਥੋਂ ਕੁ ਤੱਕ ਸਹਿਮਤ ਹੋ ਤੁਸੀਂ?
ਮੈਂ ਜਿਹਨਾਂ ਸਹਿਮਤ ਹਾਂ ਜੀ, ਕਿਉਂਕਿ ਮੁਹੱਲਾ ਨਿਵਾਸੀ ਬਹੁਤ ਟਾਈਮ ਤੋਂ ਕਹਿ ਰਹੇ ਵੀ ਜਿੰਮ ਖੋਲ੍ਹੋ, ਜਿੰਮ ਖੋਲ੍ਹ ਜੇ।
ਜੀ
ਇੱਥੇ ਦੋ ਤਿੰਨ ਵਾਰੀ ਆਮ ਪਾਰਟੀ ਦੇ ਕੁਛ ਨੁਮਾਇੰਦੇ ਜਿਹੜੇ ਧਰਨਾ ਨੁਮਾਇੰਦੇ ਇੱਥੇ ਆ ਚੁੱਕੇ ਆ, ਜਗ੍ਹਾ ਦੇਖ ਚੁੱਕੇ ਸਾਰੇ ਉਹ।
ਜੀ ਜੀ ਜੀ
ਤਾਂ ਮੈਂ ਬੇਨਤੀ ਕਰਦਾ ਜੀ, ਉਹ ਸਮਾਂ ਬਹੁਤ ਥੋੜਾ ਵਾ ਆਪਣੇ ਕੋਲੇ, ਕੋਈ ਪੈਣ ਪਤਾ ਕੱਲ ਨੂੰ ਕਿਹਦੇ ਰਾਜੇ ਤੇ ਕਿਹੜੀ ਪ੍ਰਜਾ ਹੋਣੀ ਆ, ਕੁਛ ਨਹੀਂ ਪਤਾ, ਪਰ ਅੱਜ ਜਿਹੜੇ ਰਾਜੇ ਦੇ ਪ੍ਰਜਾ ਹੈਗੀ ਉਹਦਾ ਕੰਮ ਕਰੇ ਨਾ, ਕਿਉਂਕਿ ਇੱਥੇ ਇਕੱਠ ਵੀ ਬਹੁਤ ਸਾਡੇ ਮੁਹੱਲਾ ਵਾਸੀਆਂ ਨੇ ਇਕੱਠ ਕੀਤਾ ਵੀ ਜਿੰਮ ਖੁੱਲ ਜੇ।
ਜੀ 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 ਸਹੀ ਜੀ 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 ਜੀ
ਜੇ ਜਿੰਮ ਖੁੱਲਣਾ, ਸਾਡੇ ਜਿਹੜੇ ਨਿੱਕੇ ਨਿੱਕੇ ਸਾਡੇ ਬੱਚੇ ਹੈਗੇ ਉਹ ਜਿਵੇਂ ਕਿ ਨਸ਼ੇ ਵਿੱਚ ਡੁੱਬੇ ਜਾ ਰਹੇ, ਬਚ ਜਾਣਗੇ ਜੀ ਤੋਂ।
ਜੀ
ਜਿੰਮ ਖੁੱਲਦੀ ਆ, ਉੱਪਰ ਜਿੰਮ ਖੁੱਲ ਜੇ, ਥੱਲੇ ਪਾਰਕ ਬਣ ਜੇ, ਬਹੁਤ ਸੋਹਣਾ ਪ੍ਰੋਜੈਕਟ ਬਣ ਸਕਦਾ ਵਾ।
ਜੀ ਜੀ
ਅਸੀਂ ਬੇਨਤੀ ਕਰਦੇ ਹਾਂ ਵੀ ਜਿੰਮ ਵਾਲੇ ਪਾਸੇ ਧਿਆਨ ਦਿੱਤਾ ਜਾਵੇ ਕਿ ਜਿੰਮ ਖੁੱਲਦੀ ਸਾਨੂੰ ਵੀ ਫਾਇਦਾ, ਸਾਡੇ ਮੁਹੱਲਾ ਵਾਸੀਆਂ ਨੂੰ ਫਾਇਦਾ ਜੀ।
ਜੀ ਜੀ। ਜਿਵੇਂ ਲੋਕ ਇੱਥੇ ਕਹਿ ਰਹੇ ਨੇ ਵੀ ਇਹ ਡਿੱਗੀਆਂ ਇੱਥੇ ਖਤਮ ਹੋ ਚੁੱਕੀਆਂ ਨੇ, ਬੰਦ ਹੋ ਚੁੱਕੀਆਂ ਨੇ, ਇਹਦਾ ਜਿਹੜਾ ਹੈਗਾ ਵੀ ਕੰਮ ਉੱਥੇ ਦੇਵੀ ਵਾਲਾ ਰੋਡ ਤੇ ਕਰ ਦਿੱਤਾ ਗਿਆ, ਵੀ ਇਹ ਗੱਲ ਪੂਰੀ ਤਰ੍ਹਾਂ ਸੱਚਾਈ ਨਾਲ ਹੈ?
ਬਿਲਕੁਲ ਸੱਚਾਈ ਨਾਲ ਜੀ।
ਜੀ
ਜੇ ਇਹ ਉਹੀ ਗੱਲ ਨਹੀਂ, ਜਦੋਂ ਕੋਈ ਚੀਜ਼ ਵੱਲ ਵਾਰਸ ਹੋ ਜਾਂਦੀ ਆ, ਉਹਨੂੰ ਹਰੇਕ ਯੂਜ਼ ਕਰਨ ਦੀ ਕੋਸ਼ਿਸ਼ ਕਰਦਾ ਵਾ।
ਜੀ ਜੀ
ਹੁਣ ਇਹ ਚੀਜ਼ ਨੂੰ ਕੋਈ ਨਾ ਕੋਈ ਪ੍ਰੋਜੈਕਟ ਬਣਾ ਦਿੱਤਾ ਜਾਵੇ ਜਿਹਦੇ ਵਿੱਚ ਕੋਈ ਨਾ ਕੋਈ ਆਪਾਂ ਫਾਇਦਾ ਖੱਟ ਸਕੀਏ।
ਜੀ ਜੀ
ਹੁਣ ਉਹਦੇ ਨਾਲ ਵਾਰਸ ਪਈ ਜਗ੍ਹਾ ਜੋ ਜੀ ਦਾ ਗੰਦ ਪਾਈ ਜਾਂਦੇ ਆ, ਕਾਫੀ ਕੰਪਲੇਂਟਾਂ ਆ ਰਹੀਆਂ ਇੱਥੇ, ਨਸ਼ੇੜੀ ਮੁੰਡੇ ਬਹਿੰਦੇ ਬੁੰਦੇ ਬਹੁਤ ਨਸ਼ਾ ਕਰਕੇ ਘੇਰ ਘੁਰ ਲੈਂਦੇ ਕਿਸੇ ਨੂੰ,
ਜੀ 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 ਜੀ।
ਰਾਤ ਨੂੰ ਲੁੱਟਾਂ ਖੋਹ।
ਚੋਰੀ ਦੀਆਂ ਵਾਰਦਾਤਾਂ ਵੀ ਕਹਿੰਦੇ ਹੁੰਦੀਆਂ ਨੇ।
ਹਾਂ, ਵਾਰਤਾ ਹੁੰਦੀ ਵਗੈਰਾ, ਇਹੀ ਕੰਧਾਂ ਕੁੰਧਾਂ ਕੀਤੀਆਂ ਜਾਣ ਵੱਡੀਆਂ, ਉਹਦੇ ਕੱਚ ਲਾ ਜੇ ਪ੍ਰੋਜੈਕਟ ਬਣ ਜੇ ਵਧੀਆ।
ਜੀ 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 ਬਿਲਕੁਲ ਜੀ ਜੀ ਜੀ। ਬਹੁਤ ਸੋਹਣਾ। ਇਹ ਸੀਗੇ ਸੁੱਖੀ ਐਮਸੀ ਜੀ, ਜੋ ਵਾਰਡ ਨੰਬਰ 7 ਤੋਂ ਇਹਨਾਂ ਦੇ ਮਾਤਾ ਜੀ ਐਮਸੀ ਨੇ ਅੱਜ, ਪਰ ਜ਼ਿੰਮੇਵਾਰੀ ਇਹ ਪੂਰੀ ਇਹ ਨਿਭਾਉਂਦੇ ਨੇ, ਪੂਰਾ ਕੰਮ ਜ਼ੋਰ ਨਾਲ ਇਹ ਕਰਦੇ ਨੇ, ਲੋਕਾਂ ਦੀਆਂ ਸਮੱਸਿਆਵਾਂ ਨਾਲ ਲੜਦੇ ਨੇ, ਲੋਕਾਂ ਨਾਲ ਖੜਦੇ ਨੇ, ਲੋਕਾਂ ਦੇ ਕੰਮ ਕਰਾਉਂਦੇ ਨੇ। ਇਹ ਡਿੱਗੀਆਂ ਬਾਰੇ ਵੀ ਇਹਨਾਂ ਨੇ ਇਹੀ ਗੱਲ ਕਹੀ ਆ ਵੀ ਲੋਕਾਂ ਦੀ ਗੱਲ ਨਾਲ ਸਹਿਮਤ ਹੈ ਵੀ ਜਿਹੜੇ ਲੋਕ ਕਹਿੰਦੇ ਨੇ ਕਲੱਬ ਇੱਥੇ, ਜਿੰਮ ਇੱਥੇ, ਪਾਰਕ ਬਣੇ, ਵੀ ਉਹ ਚੀਜ਼ ਜਿਹੜਾ ਹੈਗਾ ਪੂਰੀ ਤਰ੍ਹਾਂ ਸਹੀ ਆ, ਵੀ ਉਹ ਚੀਜ਼ ਹੋਣੀ ਚਾਹੀਦੀ ਆ। ਇਹ ਡਿੱਗੀਆਂ ਲਵਾਰਸ ਆ, ਡਿੱਗੀਆਂ ਨੇ ਲਵਾਰਸ ਇਹਨਾਂ ਨੇ ਐਮਸੀ ਸਾਹਿਬ ਨੇ ਕਹਿ ਦਿੱਤਾ ਸੁੱਖੀ ਜੀ ਨੇ ਵੀ ਇਹ ਡਿੱਗੀਆਂ ਇੱਥੇ ਖਤਮ ਹੋ ਗਈਆਂ ਨੇ, ਇਹਨਾਂ ਦਾ ਕੰਮ ਜਿਹੜਾ ਹੈਗਾ ਦੇਵੀ ਵਾਲਾ ਰੋਡ ਤੇ ਤੇ ਮੁਕਤਸਰ ਰੋਡ ਤੇ ਹੋ ਚੁੱਕਿਆ, ਉਹ ਆਲਰੇਡੀ ਚੱਲ ਰਿਹਾ, ਇਹ ਚੀਜ਼ ਖਤਮ ਆ, ਵੀ ਖਤਮ ਕੀਤਾ ਜਾਣਾ ਚਾਹੀਦਾ ਤੇ ਲੋਕਾਂ ਦਾ ਕੰਮ ਹੋਣਾ ਚਾਹੀਦਾ, ਲੋਕਾਂ ਦੇ ਸਮੱਸਿਆ ਦੇ ਹੱਲ ਹੋਣਾ ਚਾਹੀਦਾ। ਇੱਥੇ ਕੋਈ ਕਲੱਬ ਜਾਂ ਕੋਈ ਜਿਮ ਜਾਂ ਕੋਈ ਪਾਰਕ ਇੱਥੇ ਲਾਜ਼ਮੀ ਬਣਾਉਣਾ ਚਾਹੀਦਾ ਵੀ ਤਾਂ ਕਿ ਜਿਹੜਾ ਲੋਕਾਂ ਨੂੰ ਕੋਈ ਫਾਇਦਾ ਮਿਲ ਸਕੇ। ਬਜ਼ੁਰਗ ਵੀ ਜਿਹੜਾ ਹੈਗਾ ਕੋਈ ਘਰੇ ਬੈਠੇ ਹੁੰਦੇ ਨੇ ਜਾਂ ਕੋਈ ਮਤਲਬ ਸੈਰ ਤੇ ਜਾਂਦੇ ਨੇ ਤਾਂ ਉਹ ਸੈਰ ਵੀ ਕਿੱਥੇ ਕਰਨ, ਨਿੱਕੀਆਂ ਨਿੱਕੀਆਂ ਭੀੜੀਆਂ ਭੀੜੀਆਂ ਗਲੀਆਂ 'ਚ ਤਾਂ ਸੈਰ ਵੀ ਨਹੀਂ ਹੁੰਦੀ। ਆਪਾਂ ਕਹਿੰਦੇ ਇੱਥੇ ਪਾਰਕ ਬਣੇ ਤਾਂ ਸੋਹਣੇ ਤਰੀਕੇ ਨਾਲ ਸੈਰ ਤਾਂ ਕਰ ਸਕਣ। ਇਹੀ ਸਾਡਾ ਇਰਾਦਾ, ਇਹੀ ਸਾਡਾ ਜਿਹੜਾ ਮਕਸਦ ਸੀ ਇਸ ਖਬਰ ਨੂੰ ਚਲਾਉਣ ਦਾ, ਹੋਰ ਇਸ ਤੋਂ ਇਲਾਵਾ ਸਾਡਾ ਕੋਈ ਹੋਰ ਮਕਸਦ ਨਹੀਂ। ਫਿਲਹਾਲ ਆਪਾਂ ਕਹਿ ਦਈਏ ਇਸ ਨੂੰ ਕਵਰ ਕੀਤਾ ਜਾਵੇ। ਸਾਡੇ ਨਾਲ ਇੱਥੇ ਬੂਟਾ ਸਿੰਘ ਜੀ ਵੀ ਜੁੜ ਚੁੱਕੇ ਨੇ, ਜੋ ਸਾਬਕਾ ਐਮਸੀ ਨੇ ਜਿਹੜਾ ਹੈਗਾ ਦੇਵੀ ਵਾਲਾ ਰੋਡ ਤੋਂ। ਆਪਾਂ ਉਹਨਾਂ ਨਾਲ ਗੱਲ ਕਰਦੇ। ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਬੂਟਾ ਸਿੰਘ ਐਮਸੀ ਆ, ਸਾਰੇ ਜਾਣਦੇ ਹੀ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ
ਆ ਤੁਸੀਂ ਹਾਲਾਤ ਵੇਖ ਹੀ ਲਏ ਆ ਹਨਾ, ਤੁਸੀਂ ਵੀਡੀਓ ਵੀ ਵੇਖੀ ਸੀਗੀ ਪਰਸੋਂ ਵੀ।
ਜੀ ਜੀ, ਦਿਖਾ ਵੀ ਦਿੱਤੇ।
ਹਾਂ, ਪਰਸੋਂ ਵੀ ਇੱਥੇ ਕੁੱਤੇ ਡਿੱਗੇ ਆ, ਠੀਕ ਆ, ਜਾਨਵਰ ਡਿੱਗੇ ਆ, ਜਾਨਵਰ ਨੂੰ ਪਤਾ ਨਹੀਂ ਲੱਗਦਾ ਵੀ ਇਹ ਮਿੱਟੀ ਆ ਕਿ ਕੀ ਆ, ਕਿਉਂਕਿ ਐਡਾ ਇਹਦੇ ਚ, ਠੀਕ ਆ।
ਜੀ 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 ਜੀ
ਕੋਈ ਇੱਥੇ ਨਾ ਇਹੋ ਜਿਹਾ ਸਿਸਟਮ ਕੀਤਾ ਜਾਵੇ ਜਿਹਦੇ ਕਰਕੇ ਬੋਤਲਾਂ, ਕਾਗਜ਼, ਲਿਫਾਫੇ ਵਿੱਚ ਨਾ ਜਾਣ, ਠੀਕ ਆ।
ਜੀ
ਕੋਈ ਇੱਥੇ ਹਾਲਤ ਵੇਖੀ ਆ ਨਾ ਤੁਸੀਂ, ਆਸੇ-ਪਾਸੇ ਘੁੰਮ ਕੇ ਵੇਖ ਲਿਆ, ਵੇਖ ਲਿਆ ਨਾ।
ਜੀ ਜੀ ਜੀ। ਦੇਖ ਲਿਆ ਸੀ, ਇੱਥੇ ਕੋਈ ਫੁੱਲ ਬੂਟੇ ਨਹੀਂ ਲੱਗੇ, ਗੰਦ ਪਿਆ।
ਤੇ ਜਿਹੜੇ ਜਵਾਕ ਨੂੰ ਘਰੋਂ ਪੈਸੇ ਨਹੀਂ ਨਾ ਮਿਲਦੇ, ਉਹ ਨਾ ਜਵਾਕ ਇੱਥੇ ਮਰਨ ਨੂੰ ਆ ਜਾਂਦਾ।
ਜੀ।
ਉਹ ਕਹਿੰਦਾ ਵੀ ਮੈਨੂੰ ਪੈਸੇ ਨਹੀਂ ਮਿਲੇ, ਮੈਂ ਮਰ ਜਾਣਾ ਹੈ।
ਜੀ।
ਠੀਕ ਆ, ਉਹ ਤੋਂ ਇੱਥੇ ਰੌਲਾ ਰੂਲਾ ਪਾ ਲੈਂਦੇ ਆ ਆਂਢੀ ਗੁਆਂਢੀ ਵੀ ਨਾ ਵੀ ਨਾ।
ਜੀ ਜੀ
ਠੀਕ ਆ, ਪਹਿਲਾਂ ਤਾਂ ਇਹਦਾ ਕਰੋ, ਆਪਦੇ ਜਵਾਕਾਂ ਨੂੰ ਅਸੀਂ ਰੋਕ ਲਾਂਗੇ, ਉਹਨਾਂ ਨੂੰ ਘਟਾ ਲਾਂਗੇ।
ਜੀ ਜੀ
ਠੀਕ ਆ ਨਾ, ਜਿਹੜੇ ਉਹ ਰਾਹ ਪਏ ਆ ਉਹਨਾਂ ਨੂੰ ਘਟਾ ਲਾਂਗੇ।
ਜੀ
ਠੀਕ ਆ, ਇੱਕ ਦਾ ਕਮੈਂਟ ਆਇਆ ਥੱਲੇ, ਕਹਿੰਦਾ ਇੱਥੇ ਜੀ ਗੋਲੀਆਂ ਵਿਕਦੀਆਂ।
ਜੀ ਜੀ ਜੀ
ਗੋਲੀਆਂ ਵਿਕਦੀਆਂ, ਠੀਕ ਆ, ਸਾਨੂੰ ਵੀ ਪਤਾ ਵਿਕਦੀਆਂ। ਠੀਕ ਆ, ਪਰ ਉਹ ਤੇ ਅਸੀਂ ਕੰਟਰੋਲ ਕਰੀ ਜਾਂਦੇ ਆ ਹੌਲੀ ਹੌਲੀ, ਆਪਦੇ ਭਰਾਵਾਂ ਨੂੰ, ਆਪਦੀਆਂ ਜਿਹੜੇ ਵੀ ਸਾਡੇ ਬੱਚੇ ਖੁੱਬੇ ਹੋਏ ਆ ਦਲਦਲ 'ਚ, ਉਹਨਾਂ ਨੂੰ ਮੋੜਨ ਦੀ ਕੋਸ਼ਿਸ਼ ਕਰ ਰਹੇ ਆ।
ਜੀ
ਪਰ ਉੱਥੇ ਗੋਲੀਆਂ ਦੀ ਨਹੀਂ ਗੱਲ,
ਜੀ
ਉਸੇ ਤਾਂ ਉਹਦੇ ਕਿਹੜੇ ਕੰਮ
ਇੱਥੇ ਤਾਂ ਸਫਾਈ ਦੀ ਗੱਲ ਕਰੀ ਜਾਂਦੇ, ਬੰਦੇ ਕਈ ਕਮੈਂਟ ਕਰੀ ਜਾਂਦੇ ਵੀ ਗੋਲੀਆਂ ਵਿਕਦੀਆਂ।
ਜੀ
ਉਹ ਭਰਾਵਾ, ਕੱਲ ਤਾਂ ਅਸੀਂ ਸਫਾਈ ਦੀ ਕਰੀ ਜਾਂਦੇ ਆ, ਤੂੰ ਗੋਲੀਆਂ ਵਾਲਾ ਰਾਹ ਫੜ ਲਿਆ।
ਜੀ ਜੀ ਜੀ
ਸਾਨੂੰ ਸਾਡਾ ਮਸਲਾ ਇਹ ਆ ਵੀ ਸਾਡਾ ਇੱਥੇ ਹੱਲ ਕਰਾਇਆ ਜਾਵੇ,
ਨੰਬਰ
ਜੀ
ਜਿਹੜੀ ਇੱਥੇ ਸਫਾਈ ਆ ਉਹ ਕਰਾਈ ਜਾਵੇ, ਤਾਂ ਕਿ ਇੱਥੇ ਕੋਈ ਨੁਕਸਾਨ ਨਾ ਹੋਵੇ।
ਜੀ
ਵੇਖੋ ਤਾਂ ਬਿਮਾਰੀਆਂ, ਮੱਖੀ ਮੱਛਰ ਕੀ ਕੁਛ ਉੱਡਦਾ ਇੱਥੋਂ, ਠੀਕ ਹੈ ਨਾ?
ਚਲੋ ਪੁਰਾਣਾ ਬੀਐਲਓ ਹੈਗਾ, ਨੰਬਰ ਲੈ ਗਿਆ ਇਹਦਾ,
ਸੋ ਸਾਡੀ, ਹਾਂ, ਦੋ ਬੰਦੇ ਵੀ ਇੱਥੇ ਮਰੇ ਆ ਪਹਿਲਾਂ,
ਉਹ ਨੰਬਰ ਤੇ ਕਰੋ। ਬੀਐਲਓ ਤੋਂ ਸੰਪਰਕ ਕਰ ਲਾਂਗੇ,
ਜੀ ਹਾਂ, ਉਹੀ ਸਾਡੀ ਗੱਲ ਆ ਵੀ ਉਹ ਕਹਿੰਦੇ ਵੀ ਲੋਕ ਦੱਸ ਰਹੇ ਨੇ
ਠੀਕ ਹੈ ਨਾ?
ਸੰਪਰਕ ਕਰ ਲਾਂਗੇ।
ਕੁੱਤੇ ਦਾ ਬਚਾ ਲਿਆ ਪਰ ਬੰਦੇ ਨਹੀਂ ਬਚੇ।
ਪੁਰਾਣੇ ਸਾਡੇ ਕੋਲ
ਬੰਦੇ, ਹਾਂ, ਬੰਦੇ ਨਹੀਂ ਬਚੇ। ਬੰਦੇ ਕਿਉਂ ਨਹੀਂ ਬਚੇ? ਪਰ ਕਿਉਂਕਿ ਪਤਾ ਨਹੀਂ ਲੱਗਿਆ। ਜੇ ਇੱਥੇ ਜਾਲ ਲੱਗਿਆ ਹੁੰਦਾ ਤਾਂ ਸ਼ਾਇਦ ਉਹਨਾਂ ਦੀ ਜਾਨ ਬਚ ਜਾਂਦੀ।
ਜੀ ਜੀ ਜੀ
ਸੋ ਸਾਡੀ ਹੱਥ ਜੋੜ ਕੇ ਸਰਕਾਰ ਨੂੰ, ਸਿਸਟਮ ਨੂੰ ਬੇਨਤੀ ਆ ਵੀ ਇਹਦਾ ਕੋਈ ਮਸਲਾ ਹੱਲ ਕਰਾਓ। ਬਹੁਤ ਤੰਗ ਆ, ਬਹੁਤ ਜ਼ਿਆਦਾ ਤੰਗ ਆ, ਥੋੜੇ ਤੰਗ ਨਹੀਂ, ਬਹੁਤ ਤੰਗ ਆ।
ਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਧੰਨਵਾਦ।
ਇਹ ਬੂਟਾ ਸਿੰਘ ਐਮਸੀ ਸੀਗੇ ਤੇ ਸਾਬਕਾ ਐਮਸੀ ਸੀਗੇ, ਇਹਨਾਂ ਨੇ ਵੀ ਬਹੁਤ ਵਧੀਆ ਗੱਲ ਕਹੀ ਹੈ ਵੀ ਇਹ ਡਿੱਗੀਆਂ ਦਾ ਹੱਲ ਹੋਣਾ ਚਾਹੀਦਾ, ਇਸ ਨੂੰ ਖਤਮ ਹੋਣਾ ਚਾਹੀਦਾ।
ਆਜੋ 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 ਆ ਜੱਸੇ ਜੱਸੇ ਨਾਲ ਆਜੋ।
ਤੇ ਇਹ ਜਿਹੜੀ ਚੀਜ਼ ਹੈ ਆਪਾਂ ਕਹਿ ਦਈਏ ਇਸ ਤੇ ਗੌਰ ਜ਼ਰੂਰ ਕਰੋ। ਜਿਹੜਾ ਹੋਰ ਜਾਣਕਾਰੀ ਮਿਲੀ ਤਾਂ ਅਸੀਂ ਉਹ ਵੀ ਲੋਕਾਂ ਦੇ ਰੂਬਰੂ ਕਰਨ ਦੀ ਕੋਸ਼ਿਸ਼ ਕਰਾਂਗੇ। ਤਦ ਤੱਕ ਫਿਲਹਾਲ ਦੇਖੋ ਸਾਡੀ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ।
Over the horizon. Over the horizon. 1, 2, 3, 4. Over the horizon. Oh yeah. Over the horizon. 1, 2, 3, 4. Over the horizon.
ਤੁਸੀਂ ਦੇਖ ਰਹੇ ਹੋ ਸਾਡਾ channel Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ Azad Bharat News.